ਮੰਮੀ, ਜਦੋਂ ਮੈਂ ਚੰਗਾ ਭਲਾ ਤੈਨੂੰ ਕਿਹਾ ਕਿ ਉਧਰ ਭੂਆ ਆਈ ਆ, ਤੂੰ ਉਧਰ ਗਈ ਕਿਉਂ ਨਹੀਂ?
ਤੇ ਜਾ ਕੇ ਉਧਰ ਮੈਂ ਕੀ ਕਰਨਾ ਸੀ? ਉਹਨਾਂ ਸਾਨੂੰ ਕੋਈ ਸੱਚੀ ਗੱਲ ਦੱਸਣੀ ਸੀ? ਮੈਂ ਚੱਲ ਜਾਂਦੀ, ਅਗਲੀ ਨੇ ਹੋਰ ਦੀਆਂ ਹੋਰ ਕਰਨ ਡੈ ਪਣੀਆਂ ਸੀ, ਤੇ ਜਿਹੜੀਆਂ ਨੇ ਸੱਚੀਆਂ ਕਰਨੀਆਂ ਉਹ ਨੇ ਉਹਨਾਂ ਨਾਲ ਕਰ ਲੈਣੀਆਂ ਸੀ, ਮੈਨੂੰ ਥੋੜਾ ਕੁਝ ਦੱਸਣਾ ਸੀ।
ਉਹ ਚੱਲ ਭਾਵੇਂ ਜੋ ਮਰਜ਼ੀ ਆ, ਗੱਲ ਦਾ ਪਤਾ ਤਾਂ ਲੱਗਦਾ ਵੀ ਗੱਲ ਹੋਈ ਕੀ ਆ।
ਆਪੇ ਸਾਰਾ ਕੁਝ ਪਤਾ ਲੱਗ ਜਾਣਾ, ਸੱਚ ਸਾਹਮਣੇ ਹੀ ਆਉਣਾ ਵਾ, ਵੇਖੀ ਸਹੀ ਤੂੰ।
ਉਦਾਂ ਭੂਆ ਦਾ ਵੇਖ ਲੈ ਕੰਮ ਹੈ।
ਬੜੀ ਭੈੜੀ ਆ ਭੂਆ ਜਿਹੜੀ ਆ। ਭੂਆ ਵੀ ਨਾ ਉਹ ਜਿੱਦਾਂ ਆਂਦੇ ਹੁੰਦੇ ਆ ਵੀ ਦਾਤੀ ਨੂੰ ਇੱਕ ਪਾਸੇ ਦੰਦੇ ਹੁੰਦੇ ਤੇ ਦੁਨੀਆ ਨੂੰ ਦੋਹੀਂ ਪਾਸੇ, ਇਹਦਾ ਉਹ ਹਿਸਾਬ ਹੀ ਭੂਆ ਦਾ।
ਇਹਨੂੰ ਤਾਂ ਚਾਰੇ ਪਾਸੇ ਦੰਦੇ ਆ।
ਆਹੋ।
ਹੈ ਵੀ ਤੂੰ ਕੱਲ ਅਜੇ ਇਧਰੋਂ ਹੋ ਕੇ ਗਈ ਆ, ਨਾ ਕਰਵਾਈ ਆ, ਸਾਰਾ ਕੁਝ ਕੀਤਾ ਵਾ, ਤੇ ਅੱਜ ਤੂੰ ਉਧਰ ਸਵਾਦ ਲੈਣ ਆ ਵੀ ਗਈ ਆ ਗੱਲਾਂ ਦੇ।
ਹੂੰ। ਤੇ ਵਿਹਲੀ ਨੂੰ ਹੋਰ ਉਹਨੂੰ ਕੰਮ ਕਿਹੜਾ ਵਾ? ਇਹੋ ਹੀ ਕੰਮ ਵਾ ਕਿ ਮਿੱਠੀਆਂ ਫਿੱਕੀਆਂ ਕਰਨ ਆਈ ਹੋਣੀ ਆ ਤੇ ਕਰਕੇ ਚੱਲ ਗਈ ਉਹਨਾਂ ਦੇ ਨਾਲ।
ਕਰ ਲੈਣ ਦੇ ਮੰਮੀ, ਅੱਗੇ ਤੇ ਭੂਆ ਬਖਸ਼ਦੀ ਸੀ ਨਾ, ਤੇ ਐਰਕਾ ਮੈਂ ਦੱਸ ਦਿੰਦਾ, ਐਰਕਾ ਮੈਂ ਵੀ ਨਹੀਂ ਬਖਸ਼ਣਾ ਹੈਗਾ। ਬਾਕੀ ਮੰਮੀ ਜੋ ਮਰਜ਼ੀ ਆ, ਇਹਨੇ ਸਾਨੂੰ ਹੀ ਝੂਠਾ ਕਰਨਾ ਵਾ। ਇਹਨੇ ਇਹ ਥੋੜਾ ਕਹਿਣਾ ਵਾ ਕਿ ਉਹਨਾਂ ਦਾ ਵੀ ਕੋਈ ਕਸੂਰ ਹੋਊਗਾ। ਵੇਖ ਲਈ, ਪੱਕੀ ਗੱਲ ਆ, ਇਹਨੇ ਸਾਨੂੰ ਝੂਠਾ ਕਰਕੇ ਜਾਣਾ ਹੀ ਉਧਰ।
ਕਸੂਰ ਹੀ ਸਾਰਾ ਇਹਨੇ ਸਾਡੇ 'ਚ ਕੱਢਣਾ ਆ, ਪਤਾ ਤੇ ਹੈਗਾ ਤੈਨੂੰ ਇਹਦੀ ਆਦਤ ਦਾ।
ਕਿੱਡੀ ਛੇਤੀ ਕਹਿ ਕੇ ਗਈ ਆ, ਮੈਂ ਰਿਸ਼ਤਾ ਨਹੀਂ ਹੋਣ ਦੇਣਾ, ਮੈਂ ਰਿਸ਼ਤਾ ਨਹੀਂ ਹੋਣ ਦੇਣਾ। ਨਹੀਂ ਹੋਣ ਦੇਣਾ ਤਾਂ ਨਾ ਹੋਣ ਦੇ, ਭਲਾ ਮੈਨੂੰ ਰਿਸ਼ਤਾ ਹੁਣੋਂ ਰਹਿ ਚੱਲਿਆ ਵਾ। ਹੁਣ ਜੇ ਕਿਸੇ ਨੇ ਕਿਹਾ ਵੀ ਨਾ, ਮੈਂ ਆਪ ਨਹੀਂ ਕਰਨਾ, ਰਿਸ਼ਤਾ ਨਹੀਂ ਹੋਣ ਦੇਣਾ ਇਹਨੇ।
ਇਹੋ ਹੀ ਤੇ ਉਹਦੇ ਦਿਲ 'ਚ ਵਾ ਕਿ ਮੈਂ ਜਵਾਬ ਦੇ ਦਾਂ।
ਵੀਰ, ਤੂੰ ਗੋਡੇ ਹਿਲਾਈ ਜਾਣ ਡਿਆ ਤੇ ਮੰਮੀ ਇੱਧਰ ਉਂਗਲਾਂ ਮਲੀ ਜਾਣ ਡਏ ਆ। ਬਸ ਕੱਲ ਦਾ ਨਾ ਸੋਚੀ ਜਾਣ ਡੇ ਹੋ ਤੇ ਕੋਈ ਫੈਸਲਾ ਵੀ ਲੈ ਲਓ ਕੀ ਕਰਨਾ ਕੀ ਨਹੀਂ।
ਕੁਛ ਸਮਝ ਨਹੀਂ ਲੱਗਦੀ ਕੁੜੀਏ, ਕੀ ਕਰੀਏ ਤੇ ਕੀ ਨਾ ਕਰੀਏ। ਇੱਕ ਸਾਡਾ ਗਵਾਂਢ ਏ ਤੇ ਦੂਜਾ ਤੇਰੀ ਭੂਆ, ਨਾ ਹੀ ਹਾਂ ਕਰਨ ਜੋਗੇ ਤੇ ਨਾ ਹੀ ਨਾ ਕਰਨ ਜੋਗੇ। ਭੂਆ ਤੁਹਾਨੂੰ ਹੁਣ ਕਸੂਤਾ ਵਿੱਚ ਫਸਾ ਗਈ ਏ। ਹੁਣ ਕਰੀਏ ਤੇ ਕੀ ਕਰੀਏ? ਟੈਨਸ਼ਨ ਨਾ ਲਈਏ ਤੇ ਹੋਰ ਅਸੀਂ ਕੀ ਕਰੀਏ?
ਮੰਮੀ, ਟੈਨਸ਼ਨ ਲੈਣ ਦਾ ਵੇਲਾ ਨਹੀਂ ਆ, ਫੈਸਲਾ ਲੈਣ ਦਾ ਵੇਲਾ ਹੈ ਹੁਣ। ਉਹ ਭੂਆ ਵਿਚਾਰੀ ਜਵਾਬ ਡੀਕਣ ਡਈ ਹੋਣੀ ਆ ਤੁਹਾਡਾ। ਉਹਨੂੰ ਕਹੋ ਜੋ ਕਹਿਣਾ ਵਾ, ਹਾਂ ਕਰਨੀ ਤਾਂ ਵੀ ਕਰੋ, ਜੇ ਨਾ ਕਰਨੀ ਤਾਂ ਵੀ ਉਹਨੂੰ ਨਾ ਕਰ ਦੋ ਵਿਚਾਰੀ ਨੂੰ।
ਵੇ ਤੂੰ ਚੁੱਪ ਕਰਕੇ ਬਹਿ ਰਿਹਾ, ਤੂੰ ਹੀ ਦੱਸ ਛੱਡ ਹੁਣ ਕੀ ਕਰਨਾ ਏ।
ਮੰਮੀ, ਤੇਰੇ ਵਾਂਗੂ ਸਮਝ ਤੇ ਮੈਨੂੰ ਵੀ ਨਹੀਂ ਲੱਗਣ ਡਈ ਮਾਸਾ ਵੀ। ਇੱਕ ਪਾਸੇ ਭੂਆ ਤੇ ਉਹੋ ਹੀ ਗੱਲ, ਉੱਤੋਂ ਉਹ ਰੋ ਕੇ ਵੀ ਗਈ ਆ, ਵਾਸਤੇ ਵੀ ਪਾ ਕੇ ਗਈ ਆ। ਰਹਿੰਦਾ ਖੁੰਦਾ ਇਹ ਵੀ ਸੁਣਾ ਗਈ ਆ ਕਿ ਅੱਜ ਡੈਡੀ ਜਿੰਦਾ ਹੁੰਦਾ ਤੇ ਮੇਰੇ ਨਾਲ ਆਹ ਕੰਮ ਨਾ ਹੁੰਦਾ, ਉਹਨੇ ਮੇਰੀ ਉਸ ਵੇਲੇ ਮੰਨ ਲੈਣੀ ਸੀ। ਦਿਮਾਗ ਤੇ ਮੇਰਾ ਵੀ ਪਾਟਣ ਡਿਆ ਵਾ ਰਾਤ ਦਾ ਇਹੋ ਹੀ ਸੋਚ ਸੋਚ ਕੇ ਵੀ ਕੀ ਕਰੀਏ ਤੇ ਕੀ ਨਾ ਕਰੀਏ।
ਪਰ ਮੈਂ ਤੇ ਇਸ ਨਤੀਜੇ ਦੇ ਉੱਤੇ ਪਹੁੰਚਿਆ ਕਿ ਆਪਾਂ ਭੂਆ ਨੂੰ ਨਾ ਕਰ ਦਈਏ। ਵੇਖ ਮੰਮੀ, ਭੂਆ ਦਾ ਜਿੱਦਾਂ ਮਰਜ਼ੀ ਆ ਨਾ, ਅਸੀਂ ਉਹਨੂੰ ਮਨਾ ਲਾਂਗੇ। ਗੁੱਸੇ ਰਾਜੀ ਹੋ ਵੀ ਜਾਊਗੀ ਨਾ ਤੇ ਉਹਨੂੰ ਅਸੀਂ ਮਨਾ ਸਕਦੇ ਆ। ਪਰ ਇਹ ਗਵਾਂਢ ਆ ਮੰਮੀ, ਰੋਜ਼ ਸਾਡੀ ਡਾਂਗ ਖੜਕਿਆ ਕਰਨੀ ਇਹਨਾਂ ਦੇ ਨਾਲ, ਬੜਾ ਕੰਮ ਖਰਾਬ ਹੋਣਾ ਵਾ। ਬਾਕੀ ਤੁਸੀਂ ਦੱਸੋ, ਤੁਸੀਂ ਕੀ ਸੋਚਦੀਆਂ ਜੇ?
ਪੁੱਤ, ਸੋਚਣਾ ਕੀ ਏ, ਤੇਰੀ ਜ਼ਿੰਦਗੀ ਦਾ ਫੈਸਲਾ, ਤੇਰੀ ਹਾਂ ਦੇ ਨਾਲ ਸਾਡੀ ਹਾਂ ਏ।
ਮੰਮੀ, ਅਜੀਬ ਜਿਹੇ ਹੀ ਫਸ ਗਏ ਆ। ਜੇ ਕਰਦੇ ਆ ਤੇ ਇਹਨਾਂ ਵੱਲੋਂ ਜਾਂਦੇ ਆ, ਜੇ ਨਹੀਂ ਕਰਦੇ ਤੇ ਭੂਆ ਵੱਲੋਂ ਜਾਂਦੇ ਆ। ਵਿੱਚ ਵਿਚਾਲੇ ਜੇ ਫਸ ਗਏ ਆ। ਮੰਮੀ, ਇੱਕ ਕੰਮ ਹੋ ਸਕਦਾ।
ਉਹ ਕਿਹੜਾ?
ਜਦੋਂ ਭੂਆ ਜੀ ਤੁਹਾਡੇ ਵਾਸਤੇ ਰਿਸ਼ਤਾ ਲੈ ਕੇ ਆਈ ਸੀ, ਇਹਨੇ ਦੋਵਾਂ ਭੈਣ ਭਰਾਵਾਂ ਦੀ ਫੋਟੋ ਵਿਖਾ ਲਈ ਸੀ। ਕਹਿੰਦੀ ਸੀ ਜਾਂ ਤੇ ਮੁੰਡੇ ਦਾ ਰਿਸ਼ਤਾ ਕਰ ਲਓ ਤੇ ਜਾਂ ਕੁੜੀ ਦਾ ਕਰ ਲਓ। ਮੰਮੀ, ਅਸੀਂ ਇਦਾਂ ਕਰੀਏ ਹਾਂ, ਅਸੀਂ ਕੁੜੀ ਦੀ ਥਾਂ ਦੇ ਉੱਤੇ ਜੀਤਾਂ ਦਾ ਰਿਸ਼ਤਾ ਕਰ ਦਈਏ ਉਹਦੇ ਭਰਾ ਵੱਲ। ਉਹਦੇ ਨਾਲ ਅਸੀਂ ਇਹਨਾਂ ਵੱਲੋਂ ਵੀ ਬਚ ਜਾਂਗੇ ਤੇ ਭੂਆ ਵੱਲ ਵੀ ਸਾਡੀ ਰਹਿ ਰਹਿ ਜੂਗੀ ਤੇ ਉਸੇ ਤਰੀਕ ਦਾ ਵਿਆਹ ਕਰ ਲਾਂਗੇ।
ਲੈ ਵੀਰ, ਆਹ ਕਿੱਦਾਂ ਦੀ ਗੱਲ ਕਰਨ ਡਏ ਹੋ ਤੁਸੀਂ? ਜੇ ਰਿਸ਼ਤੇ ਦੀ ਗੱਲ ਪਹਿਲਾਂ ਤੁਰੀ ਹੁੰਦੀ ਨਾ ਮੰਮੀ, ਫੇਰ ਗੱਲ ਹੋਰ ਹੀ, ਹੁਣ ਗੱਲ ਹੋਰ ਵਾ। ਹੁਣ ਉੱਥੇ ਕੁੜੀ ਦਾ ਵੀ ਰਿਸ਼ਤਾ ਹੋਇਆ ਵਾ ਤਾਂ ਅਸੀਂ ਉੱਥੇ ਮੁੰਡੇ ਦਾ ਰਿਸ਼ਤਾ ਮੰਗਦੇ ਚੰਗੇ ਲੱਗਣੇ ਆ?
ਤੂੰ ਬੈਠੀ ਰਹਿ ਨੀ ਚੁੱਪ ਕਰਕੇ, ਉਹ ਤੇਰਾ ਭਰਾ ਏ ਵੱਡਾ, ਉਹ ਕੋ ਸਮਝ ਸੋਚ ਕੇ ਡਿਆ ਏ ਆਖਣ ਤੈਨੂੰ।
ਨਹੀਂ ਮੰਮੀ, ਸਹੀ ਗੱਲ ਆ ਜੀਤਾਂ ਦੀ। ਉਹ ਕੁੜੀ ਦੇ ਦਿਲ ਤੇ ਕੀ ਬੀਤਣੀ ਆ ਜਿਹਦਾ ਰਿਸ਼ਤਾ ਛਡਾ ਕੇ ਉਹਦੇ ਭਰਾ ਦਾ ਰਿਸ਼ਤਾ ਕਰ ਦੇਣਾ। ਮੈਨੂੰ ਆਪ ਨਹੀਂ ਸਹੀ ਲੱਗਾ।
ਨਾਲੇ ਸਾਰਿਆਂ ਦੇ ਕਾਰਡ ਛਪੇ ਜਿਹੜੇ ਉਹਦੇ ਨਾਂ ਦੇ ਛਪੇ ਆ, ਤੇ ਅਗਲੀ ਦੀ ਫਿਰ ਨਹੀਂ ਇੱਜ਼ਤ ਖਰਾਬ ਹੋਏਗੀ ਵੀ ਰਿਸ਼ਤਾ ਭੈਣ ਦਾ ਹੋਣਾ ਸੀ ਤੇ ਘਰ ਭਰਾ ਦਾ ਦਿੱਤਾ ਵਾ? ਇਹ ਨਹੀਂ ਕੰਮ ਚੰਗਾ ਹੈਗਾ।
ਨਹੀਂ, ਸਹੀ ਗੱਲ ਆ। ਇਹਦਾ ਫਿਰ ਇੱਕੋ ਹੀ ਆ ਮੰਮੀ, ਅਸੀਂ ਐਂ ਕਰੀਏ, ਕਰੀ ਨਾਲ ਜਾਈਏ ਚਾਚੀ ਵੱਲ ਤੇ ਜਾ ਕੇ ਉਹਨਾਂ ਨਾਲ ਗੱਲ ਕਰੀਏ। ਵੇਖ, ਪਤਾ ਤਾਂ ਉਹਨਾਂ ਨੂੰ ਲੱਗਣਾ ਹੀ ਆ। ਹੁਣ ਵੀ ਉਹ ਵੇਖ ਗਿਆ ਸੀ ਗੱਲ ਤੇ ਹੁਣ ਤੱਕ ਉਹਨਾਂ ਨੇ ਆਣ ਕੇ ਸਾਡੇ ਘਰ ਕੋਈ ਗੱਲ ਨਹੀਂ ਕੀਤੀ। ਤੇ ਮੇਰੇ ਹਿਸਾਬ ਨਾਲ ਉਹ ਉੱਥੇ ਆਪਣੇ ਕੰਡੇ ਲੂਹੀ ਜਾਣ ਡੇ ਹੋਣੇ ਆ ਮਾਂ ਪੁੱਤ, ਤੇ ਹੋ ਸਕਦਾ ਉਹਨਾਂ ਦੇ ਦਿਲ 'ਚ ਇਹ ਵੀ ਹੋਵੇ ਵੀ ਅਸੀਂ ਰਿਸ਼ਤਾ ਛਡਾਇਆ ਹੈ ਕਿ ਨਹੀਂ।
ਨਾਲੇ ਨਾ ਅਸੀਂ ਆਪਣੇ ਮਨੋਂ ਹੀ ਸੋਚਣ ਡਏ ਆ ਵੀ ਉਹ ਗੁੱਸਾ ਕਰਨਗੇ, ਹੋ ਸਕਦਾ ਉਹ ਮੰਨ ਹੀ ਜਾਣ, ਉਹ ਕਹਿਣ ਵੀ ਚਲੋ ਠੀਕ ਹੈ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਦਾਂ ਹੀ ਕਰ ਲਓ।
ਆਹੋ, ਹੋ ਸਕਦਾ ਅਗਲਾ ਆਖੇ ਕਿ ਮੇਰੇ ਵੱਲ ਨਹੀਂ ਹੁੰਦਾ ਤੇ ਤੇਰੇ ਵੱਲ ਹੋ ਜਾ, ਸਾਨੂੰ ਇਹ ਗੱਲ ਨਾਲ ਕੀ ਆ, ਹੈਨਾ?
ਆਹੋ ਵੀ ਹੋ ਸਕਦਾ। ਹਾਂ।
ਨਹੀਂ, ਗਿਆ ਦਾ ਤਾਂ ਫਾਇਦਾ ਜੇ ਉਹਨੇ ਸਾਡੀ ਮੰਨਣੀ ਏ ਤੇ। ਤੇ ਜਦੋਂ ਅੱਗੋਂ ਫੇਰ ਉਲਟ ਪਏਗੀ ਤੇ ਫੇਰ ਅਸੀਂ ਕੀ ਕਰਾਂਗੇ?
ਪਰ ਮੰਮੀ ਜਿੰਨਾ ਚਿਰ ਗੱਲ ਹੀ ਨਾ ਕਰਾਂਗੇ ਓਨਾ ਚਿਰ ਕੀ ਪਤਾ।
ਮੰਮੀ, ਜਾਵਾਂਗੇ ਤੇ ਪਤਾ ਲੱਗੂਗਾ, ਤੁਸੀਂ ਜਾਓ ਹਾਂ, ਪਤਾ ਕਰਕੇ ਆਓ।
ਹੋਰ ਅਸੀਂ ਜਾਈਏ ਨਾ ਤੇ ਉਹ ਆਖੇ ਤੁਸੀਂ ਤੇ ਮੈਨੂੰ ਪੁੱਛਿਆ ਹੀ ਨਹੀਂ ਇੱਕ ਵਾਰੀ ਵੀ, ਹੈ ਕਿ ਨਹੀਂ?
ਚੱਲ ਫਿਰ ਜਾਵਨੇ ਆ, ਪੁੱਛ ਲੈਨੀ ਜਾ ਕੇ।
ਹੋਰ ਵੇਖ, ਆਰੀ ਨੂੰ ਦੰਦੇ ਇੱਕ ਪਾਸੇ ਹੁੰਦੇ ਆ, ਦੁਨੀਆ ਨੂੰ ਦੋਵੇਂ ਪਾਸੇ ਆ। ਅਸੀਂ ਨਾ ਗਏ, ਉਹਨਾਂ ਤਾਂ ਵੀ ਸਾਨੂੰ ਵਲੇਟ ਲੈਣਾ ਹੈ ਕਿ ਨਹੀਂ? ਇਹਦੇ ਨਾਲੋਂ ਸਾਨੂੰ ਜਾਣਾ ਚੰਗਾ ਵਾ। ਜਾਈਏ, ਉਹਨਾਂ ਦੇ ਨਾਲ ਗੱਲ ਕਰੀਏ, ਕੁਛ ਨਾ ਕੁਛ ਦੱਸਣਗੇ ਹੀ। ਹੋਰ ਨਹੀਂ ਤੇ ਕਮ ਸੇ ਕਮ ਕੱਲ ਨੂੰ ਇਹਨਾਂ ਦੇ ਕਹਿਣ ਵਾਲੇ ਬਣਾਂਗੇ ਨਾ ਵੀ ਬਈ ਤੁਹਾਡੇ ਨਾਲ ਗੱਲ ਕੀਤੀ ਆ, ਝੂਠੇ ਤੇ ਕਰਾਂਗੇ ਉਹਨਾਂ ਨੂੰ।
ਆਹੋ, ਇਹ ਵੀ ਗੱਲ ਠੀਕ ਹੈ, ਪੁੱਛ ਲੈਨੇ ਆ ਫਿਰ।
ਆਹੋ, ਚਲਾਂ ਹਾਂ ਚੱਲੀਏ।
ਹੈਂ, ਚੱਲੀਏ।
ਤੂੰ ਰਹਿ ਜੀ ਤਾਂ ਫਿਰ ਇੱਥੇ।
ਹਾਂ, ਕੋਈ ਨਹੀਂ, ਮੈਂ ਇੱਥੇ ਹੀ ਆ।
ਚਾਚੀ ਜੀ, ਚਾਚੀ ਸਤਿ ਸ੍ਰੀ ਅਕਾਲ। ਬਹਿ ਜਾਓ ਮੰਮੀ। ਚਾਚੀ ਜੀ, ਇੱਕ ਜ਼ਰੂਰੀ ਕੰਮ ਆਏ ਆ ਤੁਹਾਡੇ ਵੱਲ।
ਦੱਸ ਦੇ ਜਿਹੜੇ ਜ਼ਰੂਰੀ ਕੰਮ ਆਇਆ ਆ।
ਗੱਲ ਇਹ ਆ ਕਿ ਅਸੀਂ ਨਾ ਤੁਹਾਨੂੰ ਮਨਾਉਣ ਆਏ ਆ। ਵੇਖੋ, ਚੰਗੀ ਭਲੀ ਉਹ ਕੁੜੀ ਆ, ਕਿਉਂ ਡਏ ਜੇ ਇਦਾਂ ਕਰਨ? ਨਾਲੇ ਭੂਆ ਦੀ ਵੀ ਰਹਿ ਨਹੀਂ ਰਹਿੰਦੀ, ਐਵੇਂ ਭੂਆ ਬਿਮਾਰ ਹੋਊਗੀ, ਨਾਲੇ ਸਾਡੇ ਤੋਂ ਛੁੱਟੂਗੀ, ਕੋਈ ਪਾਸਾ ਨਹੀਂ ਰਹਿਣਾ ਮੁੜ ਕੇ ਉਹਦਾ ਵੀ ਤੇ ਨਾ ਸਾਡਾ ਰਹਿਣਾ। ਮੰਨ ਲਓ ਮੇਰੀ ਗੱਲ ਤੇ ਰਿਸ਼ਤਾ ਕਰ ਲਓ।
ਰਿਸ਼ਤਾ ਤਾਂ ਵੀਰ ਹੋਣੀ ਉੱਥੇ ਹੋਣਾ। ਤੂੰ ਚੰਗੀ ਚਾਹੁੰਦਾ ਨਾ ਤਾਂ ਆਹ ਵਾਲੀਆਂ ਸਲਾਹਾਂ ਆਪਣੇ ਕੋਲ ਹੀ ਰੱਖ। ਜਿੰਨੀ ਉਹਦਾ ਭਰਾ ਇੱਥੇ ਬਕਵਾਸ ਕਰਕੇ ਗਿਆ ਨਾ, ਉਹ ਮੈਂ ਤਾਂ ਉਧਰ ਨੂੰ ਮੂੰਹ ਨਾ ਕਰਾਂ। ਤੂੰ ਰਿਸ਼ਤੇ ਦੀ ਗੱਲ ਕਰਨ ਡਿਆ, ਨਾਲੇ ਭੂਆ ਦੀ ਰਹਿ ਰਹਿੰਦੀ ਆ ਰਵੇ, ਨਹੀਂ ਰਹਿੰਦੀ ਤੇ ਨਾ ਰਵੇ। ਹੁਣ ਇਹ ਗੱਲ ਨਹੀਂ ਉਹ ਬਾਨੀ।
ਤੂੰ ਗੁੱਸੇ ਦੇ ਚ ਨਾ ਆ, ਉਹ ਕੁਰਸੀ ਫੜ ਤੇ ਬਹਿ ਇੱਥੇ ਜਰਾ, ਫੜ ਤੇ ਸਹੀ।
ਗੱਲਾਂ ਬਹੁਤ ਹੋ ਗਈਆਂ ਕਵਲ, ਰਿਸ਼ਤਾ ਨਹੀਂ ਗਾ ਹੁਣ ਹੋਣਾ।
ਨਹੀਂ, ਸਾਡਾ ਤਾਂ ਫਰਜ਼ ਹੀ ਤੁਹਾਨੂੰ ਪੁੱਛਣਾ। ਉਹ ਕਿਉਂ ਸਾਡੇ ਘਰ ਆਣ ਕੇ ਤੇ ਉਦੋਂ ਰੋਣ ਬੜਾ ਡਈ ਸੀ ਵੀ ਇਹ ਜਵਾਬ ਦੇਣ ਡੇ ਨੇ ਤੇ ਇਹਨਾਂ ਨੂੰ ਸਮਝਾਓ।
ਹਾਏ ਨੀ ਮੈਂ ਮਰ ਜਾ, ਨੀ ਇੰਨਾ ਝੂਠ। ਵਿੱਕੀ, ਉਹ ਗੱਲ ਹੋਈ ਨਾ ਜਿਹੜੀ ਮੈਂ ਤੇਰੇ ਨਾਲ ਕਰਨ ਡਈ ਹਾਂ ਵੀ ਵੇਖੀ ਸਹੀ ਤੂੰ, ਕੋਈ ਨਾ ਕੋਈ ਗੱਲ ਇਹਨਾਂ ਕੱਢ ਹੀ ਮਾਰਨੀ ਆ ਤੇ ਇਹਨਾਂ ਕਹਿ ਦੇਣਾ ਵੀ ਜਵਾਬ ਇਹਨਾਂ ਹੀ ਦਿੱਤਾ ਆ।
ਸਾਨੂੰ ਝੂਠਿਆਂ ਕਰਨਾ ਵਾ ਕਿ ਉਹਨੇ ਆਪਣੀਆਂ ਦੱਸੀਆਂ ਹੋਣੀਆਂ ਆ, ਆਪ ਹੀ ਸੱਚੀ ਬਣੀ ਹੋਣੀ ਆ, ਸਾਡੀ ਥੋੜਾ ਦੱਸੀ ਹੋਣੀ ਆ।
ਭੈਣ ਜੀ, ਜਵਾਬ ਅਸੀਂ ਨਹੀਂ ਦਿੱਤਾ, ਜਵਾਬ ਸਾਨੂੰ ਮਨਪ੍ਰੀਤ ਨੇ ਦਿੱਤਾ ਆ। ਇੱਥੇ ਕਹਿ ਕੇ ਗਈ ਆ ਵੀ ਮੈਂ ਰਿਸ਼ਤਾ ਨਹੀਂ ਹੋਣ ਦੇਣਾ, ਉਹ ਸਾਡੀਆਂ ਜੜ੍ਹਾਂ 'ਚ ਬੈਠੀ ਆ।
ਨਾਲੇ ਉਹਨਾਂ ਨੂੰ ਮਾਂ ਪੁੱਤਾਂ ਨੂੰ ਇੱਥੇ ਲੈ ਆਈ ਹੈ, ਆ ਕੇ ਸਾਡੇ ਘਰ ਸਾਨੂੰ ਦਬਕੇ ਮਾਰਨ ਡਿਓ ਵਿਆਹ ਤੋਂ ਪਹਿਲਾਂ ਹੀ, ਤੇ ਜੇ ਵਿਆਹ ਹੋ ਜਾਂਦਾ ਤਾਂ ਬਾਅਦ ਚ ਇਹ ਕੀ ਕਰਦੇ? ਆਖੀ ਜਾਂਦੇ ਗਰੀਬ ਆ ਗਰੀਬ ਆ। ਉਹ ਮੈਂ ਤਾਂ ਕਹਿੰਦਾ ਸਗੋਂ ਚੰਗਾ ਹੋਇਆ ਖਹਿੜਾ ਸੁੱਟ ਗਿਆ ਸਾਡਾ ਇਹਨਾਂ ਕੋਲੋਂ। ਪਤਾ ਨਹੀਂ ਕੀ ਕੀ ਚੱਲ ਇਹਨਾਂ ਦੇ ਮਨਾਂ 'ਚ ਚੱਲਣ ਡੀਆਂ ਸੀ।
ਨਾਲੇ ਜਿੰਨੀਆਂ ਗੱਲਾਂ ਉਹਨਾਂ ਕੀਤੀਆਂ ਆ, ਸਾਨੂੰ ਤਾਂ ਇੰਨੀਆਂ ਗੱਲਾਂ ਆਉਂਦੀਆਂ ਵੀ ਨਹੀਂ ਗੀਆਂ, ਪਤਾ ਨਹੀਂ ਕਿੱਥੋਂ ਪੁੱਟ-ਪੁੱਟ ਗੱਲਾਂ ਲਿਆਂਦੀਆਂ ਉਹਨਾਂ ਨੇ।
ਅਸੀਂ ਰਹੇ ਆ ਨਾ ਕਿਸੇ ਗੱਲੋਂ ਇਹਨਾਂ ਦੇ ਪਹਿਲਾਂ ਵਿਆਹ ਪਹਿਲਾਂ ਇਹਨਾਂ ਦੇ ਦਬਕੇ ਝੱਲੀਏ ਆਪਾਂ।
ਮੈਂ ਮੰਨਦਾ ਵਿੱਕੀ ਯਾਰ, ਤੂੰ ਵੀ ਆਪਣੀ ਥਾਂ ਦੇ ਉੱਤੇ ਸੱਚਾ ਹੋਏਗਾ, ਗੁੱਸਾ ਹੋਊਗਾ ਤੈਨੂੰ ਵੀ, ਪਰ ਇਹ ਵੀ ਤਾਂ ਸੋਚੋ ਨਾ ਉਹ ਕੁੜੀ ਦੇ ਉੱਤੇ ਕੀ ਬੀਤੂਗੀ ਯਾਰ, ਜਿਹਦੇ ਨਾਲ ਤੂੰ ਇੰਨੇ ਟਾਈਮ ਦਾ ਗੱਲਾਂ ਕਰਨ ਡਿਆ ਵਾਂ ਫੋਨ ਦੇ ਉੱਤੇ, ਇੱਕ ਦੂਜੇ ਬਾਰੇ ਤੁਸੀਂ ਇੰਨਾ ਜਾਣ ਲਿਆ ਤੇ ਅੱਜ ਆਹ ਵਾਲਾ ਕੰਮ ਕਰ ਦੋ।
ਸਵਾਹ ਗੱਲਾਂ ਕਰਦਾ ਰਿਹਾ ਈ। 15 ਦਿਨੀ ਤੋਂ ਮੇਰੇ ਨਾਲ ਗੱਲ ਕਰਦੀ ਸੀ, ਅੱਧਾ ਅੱਧਾ ਘੰਟਾ ਤਾਂ ਹੋਲਡ ਤੇ ਫੋਨ ਪਿਆ ਰਹਿੰਦਾ ਹੁੰਦਾ ਸੀ। ਉੱਤੋਂ ਉਹਦੇ ਕੰਮ ਨਹੀਂ ਸੀ ਮੁੱਕਦੇ ਹੁੰਦੇ। ਹੈੱਡਫੋਨ ਕਿਹਾ ਮੈਂ, ਹੈੱਡਫੋਨ ਲਾ ਕੇ ਗੱਲ ਕਰ ਲਿਆ ਕਰ, ਉਹ ਨਹੀਂ ਉਹਦੇ ਕੋਲ 15 ਰੁਪਈਆਂ ਦੇ ਖਰੀਦੇ ਗਏ। ਗੱਲਾਂ ਕਰਨੀਆਂ ਮੈਂ ਉਹਦੇ ਨਾਲ।
ਉਹ ਚੱਲ ਫਿਰ ਵੀ ਹੈਲੋ ਹਾਏ ਤੇ ਕਰਦੇ ਹੀ ਰਹੇ ਜੇ ਨਾ। ਬਾਕੀ ਵੇਖ ਯਾਰ, ਵਿਆਹ ਦੀਆਂ ਤਰੀਕਾਂ ਮਿਥੀਆਂ ਗਈਆਂ ਵਾ, ਸਾਰੀਆਂ ਤਿਆਰੀਆਂ ਹੋ ਗਈਆਂ ਵਾ, ਹੁਣ ਨਾ ਕਰਦੇ ਤੁਸੀਂ ਸਹੀ ਲੱਗਦੇ ਜੇ?
ਉਹ ਕਾਹਦੀਆਂ ਤਿਆਰੀਆਂ ਹੋ ਗਈਆਂ ਵਾ? ਗਾੜੀ ਕਿਹੜੇ ਉਹਨਾਂ ਨੇ ਟੈਂਟ ਲਾ ਲਿਆ ਵੀ ਬਹੁਤ ਉਹਨਾਂ ਨੇ ਤਿਆਰੀ ਕਰ ਲਈ ਆ? ਕੋਈ ਤਿਆਰੀ ਨਹੀਂ ਹੋਈ। ਸਗੋਂ ਚੰਗਾ ਹੋਇਆ, ਮੈਂ ਤਾਂ ਕਹਿੰਦਾ ਟਾਈਮ ਨਾਲ ਹੀ ਪਤਾ ਲੱਗ ਗਿਆ ਸਾਨੂੰ।
ਤੇ ਵੇਖੋ ਜੀ, ਸਾਡਾ ਤੇ ਫਰਜ਼ ਤੁਹਾਨੂੰ ਸਮਝਾਉਣ ਦਾ ਵੀ ਅਜੇ ਵੀ ਮੌਕਾ ਹੈਗਾ ਜੇ, ਤੁਸੀਂ ਰਿਸ਼ਤਾ ਕਰ ਲਓ, ਚੰਗੇ ਰਹੋਗੇ, ਨਹੀਂ ਤਾਂ ਫਿਰ ਅਗਲਿਆਂ ਤਾਂ ਕਿਤੇ ਕੁੜੀ ਵਿਆਹੁਣੀ ਏ।
ਤੇ ਵਿਆਹੁਣ, ਅਸੀਂ ਕਦੋਂ ਕਿਹਾ ਵਾ ਕਿ ਸਾਡੇ ਕਰਕੇ ਕੁਵਾਰੀ ਰੱਖਣਾ ਆਪਣੇ ਘਰ ਦੇ ਵਿੱਚ ਬਿਠਾ ਕੇ? ਸਾਡੇ ਵੱਲੋਂ ਜਿੱਥੇ ਮਰਜ਼ੀ ਵਿਆਹੁਣ, ਪਰ ਸਾਡੇ ਵੱਲੋਂ ਤਾਂ ਪੱਕੀ ਨਾ ਆ, ਅਸੀਂ ਤਾਂ ਨਹੀਂ ਜੇ ਕਰਨਾ।
ਤੇ ਫਿਰ ਤੁਹਾਡੇ ਵੱਲੋਂ ਕੋਰੀ ਨਾ ਵਾ?
ਕਹਿਣ ਤੇ ਡਏ ਆ ਕਿ ਕੋਰੀ ਨਾ।
ਤੇ ਫਿਰ ਕਰ ਲੈਣ ਉਹ ਕੁੜੀ ਦਾ ਰਿਸ਼ਤਾ ਜਿੱਥੇ ਮਰਜ਼ੀ।
ਤਾਂ ਕਰਨ ਜਿੱਥੇ ਮਰਜ਼ੀ, ਜਦੋਂ ਅਸੀਂ ਕਰਨਾ ਹੀ ਨਹੀਂਗਾ।
ਠੀਕ ਆ ਬਈ। ਵੇਖੋ ਬਈ, ਮੰਮੀ ਦੀ ਗੱਲ ਸੁਣੋ, ਅਸੀਂ ਤੁਹਾਨੂੰ ਇੱਕ ਵਾਰੀ ਆਏ ਸੀ ਸਮਝਾਉਣ, ਸਮਝਾਇਆ ਤੁਹਾਨੂੰ, ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਆ, ਪਰ ਤੁਸੀਂ ਨਹੀਂ ਸਮਝੇ। ਤੇ ਜੇ ਉਧਰ ਭੂਆ ਨੂੰ ਸਮਝਾਉਣ ਡੇ ਆ ਤੇ ਉਹ ਨਹੀਂ ਸਮਝਣ ਡੇ। ਉਹ ਕਹਿੰਦੀ ਆ ਕਿ ਮੈਂ ਉਸ ਕੁੜੀ ਦਾ ਵਿਆਹ ਉਸੇ ਤਰੀਕ ਨੂੰ ਕਰਾਉਣਾ ਵਾ।
ਤੇ ਕਰਾਵੇ, ਸਾਨੂੰ ਕੀ ਇਤਰਾਜ਼ ਆ?
ਚੱਲ ਠੀਕ ਆ ਫਿਰ, ਪਰ ਹੁਣ ਤੇਰੀ ਥਾਂ ਦੇ ਉੱਤੇ ਨਾ ਮੈਨੂੰ ਸਿਰੇ ਲਾ ਕੇ ਉੱਥੇ ਟੁਕਣਾ ਪੈਣਾ।
ਕੀ? ਕੀ ਕਿਹਾ? ਦੋਹਰੇ ਬੋਲੀਂ ਇੱਕ ਵਾਰੀ।
ਭੂਆ ਕਹਿੰਦੀ ਆ ਕਿ ਹੁਣ ਮੈਂ ਜੰਜ ਲੈ ਕੇ ਜਾਵਾਂ ਉੱਥੇ, ਮੈਂ ਵਿਆਹ ਕਰਾਵਾਂ ਉਹ ਕੁੜੀ ਦੇ ਨਾਲ। ਤੂੰ ਤੇ ਮਨਾ ਕਰ ਦਿੱਤਾ ਹੁਣ। ਮੈਂ ਹੁਣ ਤੁਹਾਨੂੰ ਸਿਰਫ ਇਹ ਪੁੱਛਣ ਡਿਆ ਬਈ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ ਹੈਗਾ?
ਇਤਰਾਜ਼? ਉਹ ਪੂਰਾ ਇਤਰਾਜ਼ ਆ ਮੈਨੂੰ। ਜੇ ਤੂੰ ਆਹ ਕੰਮ ਕਰਨਾ ਹੈ ਨਾ, ਤੇ ਤੂੰ ਇੱਕ ਗੱਲ ਸਮਝ ਲਈਂ, ਆਹ ਕੰਮ ਕਰਕੇ ਨਾ ਤੂੰ ਮੇਰੀ ਹਿੱਕ ਤੇ ਦੀਵਾ ਬਾਲਣਾ, ਹਿੱਕ ਤੇ ਭਾਜੀ ਲੱਗਾ ਪਾਉਣ ਤੂੰ ਆਹ ਕੰਮ ਕਰਕੇ।
ਲੈ ਵਿੱਕੀ, ਹੋ ਗਈ ਨਾ ਸਾਰੀ ਗੱਲ ਸ਼ੀਸ਼ੇ ਵਾਂਗ ਸਾਫ਼। ਮੈਨੂੰ ਤਾਂ ਪਹਿਲਾਂ ਹੀ ਸਾਰਾ ਕੁਝ ਪਤਾ ਸੀ। ਇਹ ਸਾਨੂੰ ਸਮਝਾਉਣ ਨਹੀਂ ਸੀ ਆਏ। ਮੀਟਿੰਗਾਂ ਤੇ ਇਹਨਾਂ ਦੀਆਂ ਪਹਿਲਾਂ ਹੀ ਪਾਸ ਹੋਈਆਂ ਸੀ ਵੀ ਅਸੀਂ ਆਹ ਕੰਮ ਕਰਨਾ ਵਾ। ਉਹ ਤੇ ਉਦਾਂ ਹੀ ਉੱਤੋਂ ਦੀ ਹੁਣ ਡਏ ਆ ਸਾਨੂੰ ਜਿੱਦਾਂ ਗੋਂਗਲੂਆਂ ਤੋਂ ਮਿੱਟੀ ਝਾੜੀ ਦੀ ਆ। ਵੇਂਹਦੇ ਆ ਵੀ ਭਲਾ ਇਹਨਾਂ ਦਾ ਮਨ ਕੀ ਆਂਦਾ ਆ। ਕਰ ਤੇ ਇਹਨਾਂ ਸਾਰਾ ਕੁਝ ਲਿਆ ਵਾ।
ਚਾਚੀ, ਅਸੀਂ ਤੇ ਇਹੋ ਜਿਹਾ ਕੁਝ ਅਜੇ ਤੱਕ ਕੀਤਾ ਨਹੀਂ ਹੈਗਾ। ਸਾਡਾ ਮਨ ਜਾਣਦਾ ਕਿ ਅਸੀਂ ਤੁਹਾਨੂੰ ਸੱਚੇ ਦਿਲੋਂ ਇਹੋ ਹੀ ਗੱਲ ਕਹਿਣ ਆਏ ਆ ਕਿ ਬਈ ਆਪਣੀ ਇੱਜ਼ਤ ਬਰਕਰਾਰ ਰੱਖੋ। ਪਿੰਡ ਦੇ ਵਿੱਚ ਤੁਹਾਡਾ ਮਾਸਾ ਨਾਂ ਬਣਿਆ ਵਾ, ਬਣਿਆ ਰਵੇ, ਲੋਕ ਤੁਹਾਡੀ ਇੱਜ਼ਤ ਕਰਨ, ਪਰ ਤੁਸੀਂ ਲੱਗਦਾ ਥੂ ਥੂ ਕਰਾ ਕੇ ਹੀ ਹਟਣੀ ਆ।
ਉਹ ਥੂ ਥੂ ਤੂੰ ਲੱਗਾ ਸਾਡੀ ਕਰਾਉਣਾ ਕੰਮ ਕਰਕੇ।
ਹੈ
ਸਾਡੇ ਲੋਕਾਂ ਨੇ ਥੂ ਥੂ ਕਰਨੀ ਆ।
ਥੂ ਥੂ ਤਾਂ ਤੁਸੀਂ ਕਰਾਉਣ ਲੱਗੇ ਸਾਡੀ।
ਨਹੀਂ, ਅਸੀਂ ਕਾਹਦੀ ਤੁਹਾਡੀ ਥੂ ਥੂ ਕਰਾਉਣ ਲੱਗੇ ਆ?
ਹੋਰ ਤੁਸੀਂ ਕੀ ਕਰਨ ਲੱਗੇ
ਅਸੀਂ ਤਾਂ ਤੁਹਾਨੂੰ ਸਮਝਾਉਣ ਆਏ ਆ ਤੇ ਤੁਸੀਂ ਤੇ ਹੁਣ ਪਲਾਂ ਤਾਂ ਪਾਣੀ ਨਹੀਂ ਪੈਣ ਦਿੰਦੇ, ਅਸੀਂ ਕਰਨਾ ਹੀ ਨਹੀਂ, ਨਾ ਏ, ਨਾ ਏ। ਤੇ ਫਿਰ ਉਹ ਕੁੜੀ ਹੁਣ ਇੰਨਾ ਨਾ ਰੋਂਦੀ
ਤੂੰ ਆਪ ਸਿਆਣਾ, ਮੇਰੀ ਗੱਲ ਸੁਣ।
ਮੰਮੀ, ਇੱਕ ਮਿੰਟ।
ਨਹੀਂ ਕਰਨਾ, ਸਾਡੀ ਮਰਜ਼ੀ।
ਅਸੀਂ ਰਿਸ਼ਤਾ ਛੱਡਿਆ ਤੇ ਲੋਕਾਂ ਨੇ ਇਹੋ ਕਹਿਣਾ ਵੀ ਇਹਨੇ ਸਿਰ ਚੜ੍ਹ ਕੇ ਕੀਤਾ। ਸਾਡੀ ਨਹੀਂ ਹੋਣੀ ਇਹ ਕੰਮ ਦੇ ਵਿੱਚ ਥੂ।
ਅਸੀਂ ਨਹੀਂ ਸਿਰ ਚੜ੍ਹ ਕੇ ਕਰਦੇ, ਅਸੀਂ ਤਾਂ ਉਹ ਕੁੜੀ ਦੇ ਮੂੰਹ ਨੂੰ ਕਰਨ ਡਏ ਆ।
ਅਸੀਂ ਉਹ ਕੁੜੀ ਦੇ ਮੂੰਹ ਨੂੰ ਤੇ ਬਾਕੀ ਆਪਣੀ ਭੂਆ ਦੇ ਮੂੰਹ ਨੂੰ ਲੱਗੇ ਆਂ ਫਿਰ ਰਿਸ਼ਤਾ ਕਰਨ। ਪਰ ਪਹਿਲੀ ਗੱਲ, ਅੱਗੇ ਮੇਰੇ ਨਾ ਐਸ ਗੱਲ ਤੋਂ ਪਹਿਲਾਂ ਤੇ ਮਨ ਵਿੱਚ ਇਹੋ ਜਿਹੀ ਕੋਈ ਗੱਲ ਹੈ ਨਹੀਂ ਸੀ। ਪਰ ਇਹ ਆ ਵੀ ਜੇ ਤੁਸੀਂ ਹੁਣ ਜ਼ਿਆਦਾ ਹੀ ਚੰਬਲਦੇ ਜੇ ਨਾ, ਤੇ ਫਿਰ ਜਾ, ਮੇਰੇ ਵੱਲੋਂ ਹਾਂ ਹੀ ਓ। ਹੁਣੇ ਮੈਂ ਜਾ ਕੇ ਲੱਗਾ ਸੀ ਭੂਆ ਨੂੰ ਫੋਨ ਕਰਨ ਵੀ ਠੀਕ ਆ, ਹੁਣ ਉਸੇ ਤਰੀਕ ਨੂੰ ਵਿਆਹ ਹੋਊਗਾ। ਜੇ ਤੇ ਜਾਣਾ ਹੋਊਗਾ ਠੀਕ ਆ, ਨਾ ਜਾਣਾ ਹੋਊਗਾ ਤੇ ਤੁਹਾਡੀ ਮਰਜ਼ੀ।
ਨਹੀਂ, ਭੂਆ ਦਾ ਮੂੰਹ ਜ਼ਿਆਦਾ ਵਾ? ਸਾਡਾ ਮੂੰਹ ਨਹੀਂ ਤੁਹਾਨੂੰ ਹੈਗਾ ਤੇ ਭੂਆ ਦਾ ਮੂੰਹ ਤੁਹਾਨੂੰ ਜ਼ਿਆਦਾ ਵਾ।
ਤੇ ਫਿਰ ਚਾਚੀ, ਤੁਹਾਨੂੰ ਤਾਂ ਨਹੀਂ ਹੈਗਾ ਉਹਦਾ ਮੂੰਹ, ਸਾਨੂੰ ਵਾਕਿਆ ਫਿਰ ਉਹਦਾ ਮੂੰਹ ਜ਼ਿਆਦਾ ਵਾ।
ਆਏ। ਆਏ ਸਾਡੇ ਨਾਲ ਸਲਾਹਾਂ ਕਰਨ, ਸਾਰੇ ਕੰਮ ਕਰਕੇ ਤੇ ਲੱਗੇ ਆ ਸਾਨੂੰ ਪੁੱਛਣ ਗਿੱਛਣ ਵੀ ਆਹ ਕੰਮ ਕਰ ਲਿਆ ਹੀ, ਪਹਿਲਾਂ ਹੀ ਕੀਤੇ ਆ ਸਾਰੇ ਕੰਮ ਇਹਨਾਂ ਨੇ।
ਤੇ ਹੋਰ ਕੀ।
ਮੈਂ ਚਾਚੀ ਕਹੀ ਜਾਂਦਾ ਵਾਂ ਵੀ ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ, ਐਵੇਂ ਆਪਣੇ ਮਨੋਂ ਨਾ ਗੱਲ ਬਣਾਈ ਜਾਇਆ ਕਰੋ।
ਕੀਤੀ ਨਹੀਂ ਤਾਂ ਸੱਚ ਮੂੰਹੋਂ ਕਿੱਦਾਂ ਨਿਕਲ ਗਿਆ?
ਹੁਣ ਮੈਂ ਤੇ ਕੱਲ ਹੀ ਕਹਿ ਦਿੱਤਾ ਸੀ, ਅੱਜ ਜਦੋਂ ਉੱਥੇ ਵੇਖ ਕੇ ਚੱਲ ਗਿਆ, ਤੁਸੀਂ ਆਣ ਕੇ ਕੋਈ ਗੱਲਬਾਤ ਨਹੀਂ ਕੀਤੀ। ਮੈਂ ਤਾਂ ਸਵੇਰ ਦਾ ਹੀ ਮੰਮੀ ਨੂੰ ਆਖਣ ਡਿਆ ਵਾਂ ਵੀ ਉਹਨਾਂ ਦੇ ਘਰ ਦੇ ਵਿੱਚ ਜ਼ਰੂਰ ਉਹਨਾਂ ਦੇ ਆਪਣੇ ਮਨੋਂ ਹੀ ਉਹਨਾਂ ਨੇ ਕਈ ਗੰਢਾਂ ਗੰਢੀ ਜਾਣੀਆਂ ਵਾ।
ਅਸੀਂ ਨਹੀਂ ਕੋਈ ਗੰਢ ਗੁੰਡ ਗੰਢੀ।
ਆਹੋ, ਅਸੀਂ ਸ਼ਦਾਈ ਆ ਨਾ, ਅਸੀਂ ਮਨੋਂ ਗੰਢ ਲੈਨੇ ਆ।
ਆਹੋ,
ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀ ਕਵਲ ਵੀ ਉਹਨਾਂ ਨਹੀਂ ਉਹ ਪਲਾਂ ਤੇ ਪਾਣੀ ਪੈਣ ਦੇਣਾ। ਉਹ ਉਦੋਂ ਮੇਰੇ ਗਲ ਪੈ ਗਈ ਸੀ ਤੇ ਉਹਨਾਂ ਗਾਂਹ ਨੂੰ ਹਿੱਸਿਆਂ ਪੈਣਾ ਹੀ।
ਤੁਸੀਂ ਪੈਣ ਦਿੰਦੇ ਜੇ ਹੈ ਸਾਰੇ ਕੰਮ ਤੁਸੀਂ ਮਨਪ੍ਰੀਤ ਨਾਲ ਕਰਕੇ ਸਾਰੀਆਂ ਗੱਲਾਂ ਬਾਤਾਂ ਤੇ ਆ ਗਏ ਜੇ ਇੱਥੇ।
ਮਨਪ੍ਰੀਤ ਤੇਰੇ ਘਰ ਹੀ ਪਹਿਲਾਂ ਆਈ ਸੀ, ਸਾਡੇ ਘਰ ਨਹੀਂ ਸੀ ਆਈ। ਹੁਣ ਤਾਂ ਕੁੜੀ ਰੋਂਦੀ ਸੀ ਤੇ ਹੁਣ ਕੁੜੀ ਦੀ ਰਹਿਤ ਰੱਖਣੀ ਹੈ ਕਿ ਨਹੀਂ?
ਸਿਆਪੇ ਤਾਂ ਸਾਰੇ ਮਨਪ੍ਰੀਤ ਨੇ ਪਾਏ ਆ ਤੇ ਨਾਲ ਪਾ ਤੇ ਤੁਸੀਂ।
ਕਾਹਦੇ ਪਾਏ ਮਨਪ੍ਰੀਤ ਨੇ?
ਅਸੀਂ ਕਾਹਦੇ ਪਾਤੇ?
ਆਹੋ, ਸਾਰਾ ਤੁਹਾਡਾ ਕਸੂਰ ਆ, ਤੁਸੀਂ
ਮਨਪ੍ਰੀਤ ਦੇ ਪਾਏ,
ਬੜਾ
ਮਨਪ੍ਰੀਤ
ਸਾਡਾ ਕੁਝ ਨਹੀਂ ਗਾ।
ਸੋਹਣਾ ਕੰਮ ਲੱਗੇ ਜੇ ਨਾ ਕਰਨ।
ਨੂੰ ਸਾਰਾ ਕੁਝ ਸਿਖਾ ਲਿਆ।
ਮਨਪ੍ਰੀਤ ਸਿਖਾ ਲਿਆ, ਅਸੀਂ ਕੱਲ ਮਨਪ੍ਰੀਤ ਸਿਖਾ ਲੈਣਾ
ਕੋਈ ਨਹੀਂ, ਸਾਡਾ ਹੀ ਸਹੀ।
ਸਿਆਣੇ ਸੱਚ ਹੀ ਆਂਦੇ ਆ, ਸ਼ਰੀਕ ਸ਼ੇਰਾ ਲਾ ਕੇ ਨਹੀਂ ਟੁੱਕਦਾ।
ਹੈ।
ਅੱਜ ਸ਼ਰੀਕਾਂ ਵਾਲੀ ਕਰਕੇ ਦੱਸ ਦਿੱਤੀ ਕਿ ਨਹੀਂ ਅਗਲਿਆਂ ਨੇ?
ਖਲੋ ਜਾ ਮੁੰਡਿਆ, ਅਸੀਂ ਕਾਹਦੇ ਸ਼ਰੀਕ ਆ? ਸ਼ਰੀਕ ਤਾਂ ਤੂੰ ਐ ਆਪਣੇ ਮੁੰਡੇ ਦੀ, ਜਿੰਨੇ ਉਹਦੇ ਵੇਂਦੀ ਨੇ ਉਹਦੀਆਂ ਕਰਤੂਤਾਂ ਵੀ ਕਿਹੜੀਆਂ ਕਰਤੂਤਾਂ, ਹੁਣ ਉਹ ਰਿਸ਼ਤਾ ਛੁੱਟਿਆ ਹੈ।
ਬੁਲਟ ਮੰਗੋ ਤੁਸੀਂ, ਸੋਨੇ ਮੰਗੋ ਤੁਸੀਂ, ਤੇ ਨਾ ਤੁਸੀਂ ਲਾਓ ਸਾਡਾ।
ਅਸੀਂ ਨਹੀਂ ਕਿਸੇ ਕੋਲੋਂ ਮੰਗਦੇ, ਸਾਡੇ ਘਰ ਬੜਾ ਕੁਛ ਵਾ, ਸਾਰਾ ਕੁਛ ਹੀ ਆ, ਅਸੀਂ ਭੁੱਖੇ ਨੰਗੇ ਨਹੀਂਗੇ।
ਤੇ ਫਿਰ ਰਿਸ਼ਤਾ ਕਿਹੜੇ ਗੱਲੋਂ ਛੱਡਿਆ ਈ? ਇਸੇ ਗੱਲੋਂ ਛੁੱਟਿਆ ਈ।
ਉਹ ਸਾਡੀ ਮਰਜ਼ੀ।
ਬੁਲਟ ਮੰਗਦੇ ਤੇ ਚੈਨੀ ਮੰਗਦੇ ਹੋ ਹੈ।
ਅਸੀਂ ਜਿਹੜੀ ਮਰਜ਼ੀ ਗੱਲੋਂ ਛੱਡਿਆ ਹੋਵੇ, ਪਰ ਇੱਕ ਗੱਲ ਸੁਣ ਲਾ, ਜੇ ਤੂੰ ਉੱਥੇ ਕਰਾਇਆ ਨਾ, ਰੋਜ਼ ਇੱਟ ਰੋੜਾ ਚੱਲਿਆ ਕਰੂ ਸਾਡਾ, ਮੈਂ ਤੈਨੂੰ ਦੱਸ ਦਿੰਦਾ ਹੀ।
ਹਾਂ,
ਕੋਈ ਗੱਲ ਨਹੀਂ, ਚਲਾ ਲਈ ਫਿਰ। ਐਡਾ ਵੀ ਮੈਂ ਮਾੜਾ ਨਹੀਂ ਹੈਗਾ ਵੀ ਮੈਂ ਤੁਹਾਡੀਆਂ ਸੁਣੀ ਜਾਊਂਗਾ।
ਰੋੜਾ ਤੂੰ ਚਲਾਇਆ ਕਰੇਗਾ।
ਨਹੀਂ ਤੁਹਾਨੂੰ ਸ਼ਰਮ ਨਹੀਂ ਆਉਂਦੀ?
ਬਾਕੀ ਚਾਚੀ ਮੇਰੀ ਗੱਲ ਸੁਣ,
ਸਾਡੀ ਛੱਡੀ ਮੰਗ ਤੇ ਤੂੰ ਵਿਆਹ ਲੇਗਾ, ਤੈਨੂੰ ਥੂ ਥੂ ਲੋਕੀ ਕਰਨਗੇ ਨਾ।
ਮੈਨੂੰ ਥੂ ਥੂ ਨਹੀਂ ਕਰਨਗੇ ਲੋਕ, ਮੇਰੀਆਂ ਸਿਫਤਾਂ ਕਰਨਗੇ।
ਹਾਂ, ਬਹੁਤ ਤੇਰੀਆਂ ਸਿਫਤਾਂ ਕਰਨਗੇ।
ਇਨਸਾਨੀਅਤ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ ਦੁਨੀਆ ਦੇ ਵਿੱਚ।
ਆਹੋ, ਇੱਕ ਇਹਨੇ ਛੱਡੀ ਤੇ ਦੂਜੇ ਨੇ ਕਰ ਲਈ।
ਤੁਹਾਡੀ ਇਨਸਾਨੀਅਤ ਤੇ ਮਰ ਗਈ ਆ, ਪਰ ਮੇਰੀ ਜੀਂਦੀ ਆ ਅਜੇ।
ਸਾਡੀ ਜਿੰਦੀ ਆ, ਸਾਡੀ ਨਹੀਂ ਕਿ ਮਰੀ, ਤੇਰੀ ਮਰੀ ਹੋਊਗੀ, ਤੇਰੀ ਮਰੀ ਆ ਤੇ ਕਰਨ ਲੱਗਾ ਨਾ।
ਆਹੋ, ਮਰ ਗਈ ਸਾਡੀ। ਹਾਂ, ਉਹ ਸਾਡੀ ਇਹਨਾਂ ਦਾ ਇਰਾਦਾ ਸਾਡੀ ਬੇਇੱਜ਼ਤੀ ਹੋਵੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਆ ਕੰਮ ਕਰਕੇ ਆਪਣੀ ਹੋਣੀ ਹੈ ਇਹਨਾਂ ਦੀ।
ਇਹਨਾਂ ਨੇ ਆਪਣੀ ਕਰਾ ਲੈਣੀ ਆ।
ਚਾਚੀ, ਇਹਦਾ ਤੇ ਦਿਮਾਗ ਖਰਾਬ ਹੋ ਗਿਆ ਉਹ, ਪਰ ਕਮ ਸੇ ਕਮ ਤੇਰਾ ਤੇ ਸਹੀ ਆ। ਮੈਂ ਤੈਨੂੰ ਆਪ ਕਹਿਣਾ ਹੁੰਦਾ ਸੀ ਆਣ ਕੇ, ਮੁੰਡਾ ਤੇਰਾ ਪੁੱਠੇ ਕੰਮ ਕਰਦਾ, ਪਰ ਨਾ, ਅੱਖਾਂ ਦੇ ਉੱਤੇ ਪੱਟੀ ਬੰਨ ਛੜੀ ਸੀ। ਕਦੀ ਮੰਨ ਲੈਣਾ ਵੀ ਹਾਂ ਕਰਦਾ ਵਾ, ਕਦੀ ਨਹੀਂ ਮੰਨਣਾ ਨਹੀਂ ਕਰਦਾ। ਤੇ ਜੇ ਅੱਜ ਵੀ ਉਹ ਗੱਲ ਹੋਈ ਆ, ਇਲਜ਼ਾਮ ਫੜ ਕੇ ਫੇਰ ਸਾਡੇ ਉੱਤੇ ਲਾਤਾ। ਤੇ ਕੋਈ ਗੱਲ ਨਹੀਂ,
ਉਹ ਜਾ ਜਾ ਜਾ, ਜਾ ਕੇ ਆਪਣਾ ਕੰਮ ਕਰ, ਮੇਰਾ ਦਿਮਾਗ ਖਰਾਬ ਦੱਸਣ ਡਿਆ ਆਪਣੇ ਨਾ, ਮੇਰੇ ਕੋਲ ਨਟ ਬੋਲਟ ਪਵਾ ਕੇ ਬਹਿ ਜੀ ਦਿਮਾਗ ਦੇ।
ਹੱਥ ਲਾ ਕੇ ਦੱਸ ਤੂੰ,
ਤੇਰੇ ਨਾਲੋਂ ਪਹਿਲਾਂ ਵਿਆਹੂੰਗੀ, ਤੇਰੇ ਨਾਲ ਪਹਿਲਾਂ
ਹੱਥ ਲਾ ਕੇ ਦੱਸ,
ਦੱਸ ਹੱਥ ਲਾ ਕੇ।
ਵਿਆਹੁਣਾ ਹੀ ਆ। ਆਹੋ, ਜਾ ਚੁੱਪ ਕਰਕੇ ਤੇ ਆਪਣੇ ਘਰ ਨੂੰ ਜਾਓ, ਚਲੋ।
ਹੱਥ ਲਾ ਕੇ
ਅਸੀਂ ਕੋਈ ਤੁਹਾਡੇ ਨਾਲ ਲੜਨ ਨਹੀਂ ਆਏ, ਤਰੀਕੇ ਨਾਲ ਗੱਲ ਕਰ।
ਆਹੀ ਤੇ ਆਪਣੇ ਘਰ ਥੋੜੀ ਜਾਣਾ। ਆਹ ਲੜਦੀ ਆਏ, ਹੋਰ ਕੀ ਤੁਸੀਂ ਕਰਨ ਆਏ ਜੇ?
ਉਹ ਤੁਸੀਂ ਉਹ ਚੱਲ ਮੰਮੀ, ਦਿਮਾਗ ਖਰਾਬ ਹੋ ਗਿਆ ਇਹਨਾਂ ਦਾ।
ਤੂੰ ਤਾਂ ਧੱਕੇ ਨਾਲ ਲੜਨ ਡਈ, ਅਸੀਂ ਤੇ ਤੈਨੂੰ ਆਖਣ ਆਏ ਹਾਂ, ਦੱਸਣ ਆਏ ਹਾਂ।
ਧੱਕੇ ਨਾਲ ਮੈਂ ਲੜ ਡਈ ਆ ਕਿ
ਜਦੋਂ ਤੈਨੂੰ ਆਂਦੇ ਹੁੰਦੇ ਆ ਨਾ, ਉਦੋਂ ਵੀ ਆਂਦੀ ਹੁੰਦੀ ਆ, ਨਹੀਂ ਸਾਰਾ ਕਸੂਰ ਕਵਲ ਦਾ ਹੈ, ਸਾਰਾ ਕਸੂਰ ਕਵਲ ਦਾ ਹੈ।
ਨਹੀਂ ਤੇ ਕੀ ਹੋਇਆ ਤੇਰੇ ਮੁੰਡੇ ਨੂੰ?
ਤਾਂ ਹੁਣ ਸੁਣਾ, ਤੈਨੂੰ
ਮੁੰਡਾ ਤੇ ਮੇਰਾ ਚੰਗਾ ਭਲਾ ਵਾ।
ਉਹ ਲੱਗ ਜੂ ਪਤਾ, ਲੱਗ ਜੂ ਪਤਾ,
ਲੱਗੇਗਾ ਪਤਾ, ਲੱਗੇਗਾ ਪਤਾ।
ਉਹ ਕੋਈ ਗੱਲ ਨੀ ਭਰਾ, ਤੂੰ ਆਪਣਾ ਆਪਣਾ ਸੰਭਾਲ, ਤੂੰ ਮੈਨੂੰ ਪਤਾ ਲੱਗਣ ਦੇ।
ਅਸੀਂ ਸਾਂਭਿਆ ਹੀ ਏ, ਅਸੀਂ ਤੇ ਸਾਂਭਿਆ ਹੀ
ਸਮਾਂ ਸਾਰੇ ਰੰਗ ਵਿਖਾਲ ਦਿੰਦਾ।
ਆਈ ਵੀ ਸਾਂਭਿਆ
ਉਹ ਰੰਗ
ਏਡੀ ਵੱਡੀ ਚਾਦਰ ਕਿਤੇ।
ਵਾ। ਆਹੋ, ਜ਼ਿਆਦਾ ਤਾਂ ਤੂੰ ਵਾ, ਸਾਰੇ ਕੰਮ ਕਰਕੇ ਉੱਤੋਂ ਦੀ ਆਏ ਸਾਨੂੰ ਵੱਲ ਵੀ ਭਲਾ ਇਹਨਾਂ ਦਾ ਦਿਲ ਵੇਖੀ ਵੀ ਇਹ ਕੀ ਕਹਿੰਦੇ ਆ।
ਬੜੇ ਕਰਤੂਤ ਦਾ ਕੰਮ ਲੱਗੇ ਨਾ ਕਰਨ।
ਉਹ ਸਾਰੇ ਕੰਮ ਉਹਨਾਂ ਕਰ ਵੀ ਲਏ ਆ ਵੀ ਅਸੀਂ ਰਿਸ਼ਤਾ ਵੀ ਕਰ ਲੈਣਾ, ਵਿਆਹ ਵੀ ਲਿਆਉਣੀ ਆ। ਤੁਹਾਡੇ ਤਾਂ ਪਹਿਲਾਂ ਪੁੱਤ ਵਿਆਹ ਕੇ ਦੱਸੂਗੀ ਮੁੰਡਾ ਆਪਣਾ।
ਇਹਨੂੰ ਬੋਲਣ ਦੀ ਅਕਲ ਹੀ ਨਹੀਂ ਹੈਗੀ।
ਇਹਨੇ ਇਹ ਗੱਲ ਦਾ ਖਿਆਲ ਹੀ ਨਹੀਂ ਕਰਨਾ ਹੁੰਦਾ ਵੀ ਕੌਣ ਵੱਡਾ ਵਾ ਤੇ ਕੌਣ ਨਿੱਕਾ।
ਚੱਲ ਚੁੱਪ ਕਰ ਜਾ ਪੁੱਤਰ, ਜੇ ਤੂੰ ਵੀ ਇੰਨਾ ਰੌਲਾ ਪਾਉਂਦਾ ਰਹੇਂਗਾ ਤੇ ਫਿਰ ਉਹਦੇ ਵਰਗਾ ਹੋ ਜਾਣਾ ਤੂੰ।
ਭੌਂਕਣਾ ਸਿੱਖ ਛੜਿਆ ਸਿਰਫ। ਤੇ ਕੋਈ ਗੱਲ ਨਹੀਂ, ਹੋ ਜਾਗਾ ਤੇ ਮੈਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਚੁੱਪ ਰਹੂੰਗਾ।
ਚੱਲ ਚੁੱਪ ਕਰ, ਤੂੰ ਸਿਆਣਾ ਬਣ। ਪਾਉਂਦੇ ਰੌਲਾ ਉਹਨਾਂ ਨੂੰ ਜਿੰਨਾ ਪਾਉਂਦੇ ਨੇ।
ਹਾਏ ਹਾਏ, ਕੀ ਹੋ ਗਿਆ ਇਹਨਾਂ ਨੂੰ? ਪੱਕਾ ਉੱਥੇ ਰੌਲਾ ਪੈ ਗਿਆ ਹੋਣਾ ਵਾ ਤੇ ਇਹ ਲੜ ਪਏ ਹੋਣੇ ਆ।
ਬੋਲਣ ਦੀ ਅਕਲ ਹੀ ਨਹੀਂ
ਮੈਂ ਹੁਣ ਮੰਮੀ ਇਹ ਕੰਮ ਕਰਕੇ ਛੱਡਣਾ।
ਉਹਨਾਂ ਨੂੰ ਤਾਂ ਅਕਲ ਹੀ ਨਹੀਂ ਪੁੱਤਰ ਬੋਲਣ ਦੀ। ਉਹ ਹੋਣਾ ਕੀ ਏ, ਅਸੀਂ ਜਾ ਕੇ ਪੁੱਛਿਆ ਏ ਤੇ ਰਿਸ਼ਤਾ ਹੀ ਤੁਸੀਂ ਛਡਾਇਆ, ਤੁਹਾਡਾ ਹੀ ਹੱਥ ਏ ਰਿਸ਼ਤਾ
ਕੀ ਹੋ ਗਿਆ? ਵਾਹਵਾ ਰੌਲਾ ਪੈ ਗਿਆ।
ਸਿੱਧਾ ਹੀ ਨਾ ਸਾਡਾ ਲਾਈ ਜਾਣ ਡੇ।
ਛਡਾਉਣ ਚ, ਸਿੱਧਾ ਹੀ ਨਾ ਉਹਨਾਂ ਤੇ ਸਾਡਾ ਲਾਤਾ ਵਾ। ਹੈ
ਇਹ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਕਿ ਮੈਂ ਤੇਰੇ ਮੂੰਹ ਤੇ ਇਹ ਗੱਲ ਪਾਈ ਵੀ ਬੁਲਟ ਮੰਗ ਉਹਦੇ ਕੋਲੋਂ, ਆਪਣੀ ਗਲਤੀ ਨਹੀਂ ਮੰਨਣੀ।
ਬੋਲਟ ਮੋਟਰਸਾਈਕਲ ਤੇਰਾ ਮੁੰਡਾ ਮੰਗਦਾ ਹੈ, ਚੈਨੀਆਂ ਮੈਨੂੰ ਚਾਹੀਦੀਆਂ ਤੇ ਬੋਲਟ ਮੋਟਰਸਾਈਕਲ ਚਾਹੀਦੇ ਨੇ। ਕਰਤੂਤ ਆਪਣੇ ਮੁੰਡੇ ਦੀ ਨਹੀਂ ਚੰਗੀ ਤੇ ਨਾ ਸਾਡਾ ਲਾਉਣ ਡਈ ਹੈ।
ਚਲੋ ਆ ਜਾਓ, ਖੱਪੋ ਨਾ, ਛਾਵੇਂ ਬਵੋ, ਚਲੋ ਪਹਿਲਾਂ।
ਖੱਪੀ ਨਾ ਇਹਨਾਂ ਖੱਪਣਾ ਕਰਨ
ਖੱਪੋ ਖੱਪੋ ਨਹੀਂ, ਮੇਰਾ ਫੋਨ ਲਿਆ ਹੁਣੇ, ਭੂਆ ਨੂੰ ਫੋਨ ਲਾ ਕੇ ਕਹਿਣਾ ਵਾ ਇੰਨੀ ਗੱਲ।
ਐਡਾ ਬੰਦਾ ਹੁਸ਼ਿਆਰ, ਐਡਾ ਚਾਦਰ ਨੇ।
ਨਹੀਂ, ਗੁੱਸੇ 'ਚ ਨਹੀਂ ਕੋਈ ਗੱਲ ਕਰਨੀ, ਪਹਿਲਾਂ ਬਹਿ, ਮੈਂ ਪਾਣੀ ਲਿਆਵਾਂ, ਪਾਣੀ ਪੀਓ ਪਹਿਲਾਂ।
ਤੈਨੂੰ ਗੁੱਸੇ 'ਚ ਲੱਗਣ ਡਿਆ ਮੈਂ? ਐਵੇਂ ਆਪਣੇ ਕੋਲੋਂ ਬੋਲੀ ਜਾਨੀ। ਫੋਨ ਲਿਆ, ਅੱਜ ਹੀ ਭੂਆ ਨੂੰ ਫੋਨ ਕਰਨਾ।
ਨੀ ਕੁੜੀਏ, ਉਹ ਤੇ ਚੰਗਾ ਕੂਏ ਨਹੀਂ ਅੱਗੋਂ ਮਾਂ ਪੁੱਤ, ਉਹਨਾਂ ਤੇ ਐਡੀ ਜੀਭ ਆ, ਉਹਨਾਂ ਗਿਆਉਂ ਜਿਸ ਤਰ੍ਹਾਂ ਹਥਿਆਰ ਫੜ ਕੇ ਪਏ ਆਉਂਦੇ ਨੇ ਤੇ ਇਹਨਾਂ ਦੇ ਨਾਲ ਇਹ ਦੋ ਹੱਥ ਕਰਨੇ ਨੇ। ਅਸੀਂ ਤਾਂ ਬੜੇ ਪਿਆਰ ਦੇ ਨਾਲ ਸਗੋਂ ਜਾ ਕੇ ਪੁੱਛਿਆ, ਆਖਿਆ ਉਹਨਾਂ ਨੂੰ, ਉਹ ਤਾਂ ਆਂਦੇ ਨੇ ਸਾਡੇ ਚ ਕਸੂਰ ਹੀ ਨਹੀਂ, ਕਸੂਰ ਹੀ ਤੁਹਾਡਾ, ਕਸੂਰ ਹੀ ਤੁਹਾਡਾ,
ਇਹ ਦਿਮਾਗ ਖਰਾਬ ਹੋਇਆ ਇਹਨਾਂ ਦਾ।
ਮੈਂ ਤਾਂ ਆਖਿਆ ਵੀ ਚੱਲ ਗੱਲ ਕਰਾਂਗੇ ਤੇ ਸ਼ਾਇਦ ਮੰਨ ਜਾਣ ਤੇ ਕੋਈ ਸੁਲ੍ਹਾ ਸਫਾਈ ਨਾਲ ਗੱਲਬਾਤ ਹੋ ਜਾਏਗੀ, ਨਿਬੜ ਜਾਏਗੀ।
ਤੁਸੀਂ ਰਿਸ਼ਤਾ ਸਟਾਤਾ। ਇਹ ਮੰਨਣ ਵਾਲੀ ਜਿਣਸ ਹੈ? ਤੈਨੂੰ ਅੱਗੇ ਇਹਨਾਂ ਦਾ ਭੁਲੇਖਾ ਵਾ ਵੀ ਇਹ ਕਿੱਦਾਂ ਦੇ ਨੇ ਮਾਂ ਪੁੱਤ।
ਕੱਲ ਵੀ ਮੰਮੀ ਗਈ ਆ ਸਵੇਰੇ, ਮੰਮੀ ਨਾਲ ਵੀ ਇਹੋ ਕੰਮ ਕੀਤਾ। ਮੈਨੂੰ ਤਾਂ ਪਤਾ ਵੀ ਨਹੀਂ ਹੈਗਾ, ਨਾ ਇਹਨਾਂ ਦੱਸਿਆ ਮੈਨੂੰ। ਉਹ ਤਾਂ ਜਦੋਂ ਮੁੜ ਕੇ ਇੱਥੇ ਭੂਆ ਦੇ ਲਾਗੇ ਬੈਠੇ, ਫੇਰ ਮੈਨੂੰ ਪਤਾ ਲੱਗਾ ਉਹ ਗੱਲ ਦਾ ਵੀ ਇੰਨਾ ਕੁਝ ਹੋਇਆ ਵਾ।
ਜਿਸ ਤਰ੍ਹਾਂ ਹੁਣ ਗਲ ਪਏ ਨਾ, ਇਤਨਾ ਹੀ ਉਦਣ ਪਏ ਹਨੀ ਮੇਰੇ ਗਲ।
ਤੇ ਕੌਣ ਕਹਿੰਦਾ ਹੁੰਦਾ ਜਾਣ ਨੂੰ? ਤੁਸੀਂ ਮੂੰਹ ਚੁੱਕ ਕੇ ਜਾ ਵੜਦੇ ਜੇ ਉਧਰ। ਮੇਰੀ ਗਲਤੀ ਆ, ਮੈਂ ਆਖਿਆ ਤੁਹਾਨੂੰ ਉਧਰ ਜਾਣ ਨੂੰ, ਪਰ ਚਲੋ ਕੋਈ ਗੱਲ ਨਹੀਂ, ਪਤਾ ਤਾਂ ਲੱਗ ਗਿਆ ਨਾ ਸਾਨੂੰ ਕੀ ਸੋਚਦੇ ਆ ਸਾਡੇ ਬਾਰੇ। ਤੂੰ ਫੋਨ ਲਿਆ ਮੇਰਾ।
ਚੱਲ ਹੌਸਲੇ ਨਾਲ ਗੱਲ ਕਰ ਲੈ ਪੁੱਤ।
ਹੌਸਲੇ ਨਾਲ ਹੀ ਆ, ਹੁਣ ਮੈਂ ਗੁੱਸੇ ਦੇ ਵਿੱਚ ਆ।
ਜੇ ਇੱਕ ਬੰਦਾ ਸ਼ਦਾਈ ਹੋ ਜਾਏ ਨਾ, ਉਹਨਾਂ ਤੇ ਸਿਰ ਹੋਰੇ ਕੀ ਚੜ ਗਿਆ ਵਾ, ਉਹ ਤੇ ਪਾਗਲ ਹੋ ਗਏ ਨੇ, ਹੰਕਾਰੇ ਗਏ ਨੇ।
ਕੋਈ ਗੱਲ ਨਹੀਂ,
ਤੂੰ ਚੁੱਪ ਕਰ, ਹੌਸਲੇ ਨਾਲ ਕੰਮ ਕਰਨਾ ਹੈ ਜਿਹੜਾ ਵੀ ਕਰਨਾ।
ਕੋਈ ਨਹੀਂ, ਕੋਈ ਨਹੀਂ, ਹੰਕਾਰੇ।
ਐਡੀ ਕਾਹਲੀ ਦਾ ਫੈਸਲਾ ਨਹੀਂ ਚੰਗਾ ਹੁੰਦਾ।
ਮੰਮੀ, ਕਾਹਲੀ ਵਾਲਾ ਇਹਦੇ ਚ ਕਾਹਦਾ ਵਾ? ਜਦੋਂ ਸਿੱਧਾ ਸਾਨੂੰ ਆਖਣ ਡੇ ਨੇ ਵੀ ਤੁਸੀਂ ਰਿਸ਼ਤਾ ਛਡਾਇਆ ਵਾ, ਤੇ ਠੀਕ ਆ ਫਿਰ ਬਈ ਅਸੀਂ ਛਡਾਇਆ ਸਹੀ। ਮੈਂ ਹੁਣ ਕਰਨਾ ਹੀ ਕਰਨਾ ਵਾ ਉੱਥੇ। ਅੱਗੇ ਤੇ ਵਾਕਿਆ ਮੈਨੂੰ ਇਹੋ ਨਾ ਵੀ ਬਹਾਨਾ ਨਹੀਂ ਮਿਲਣ ਡਿਆ ਕਿ ਮੈਂ ਕਿਹੜੀ ਗੱਲ ਕਰਾਂ ਭੂਆ ਦੇ ਨਾਲ, ਕਿਹੜੇ ਤਰੀਕੇ ਨਾਲ ਗੱਲ ਕਰਾਂ ਵੀ ਇਹਨਾਂ ਨਾਲ ਨਾ ਵਿਗੜੇ। ਪਰ ਹੁਣ ਮੈਨੂੰ ਪਤਾ ਲੱਗ ਗਿਆ ਵੀ ਚੰਗੇ ਬਣੋ ਤਾਂ ਵੀ ਵਿਗੜਨੀ ਆ, ਮਾੜੇ ਬਣੋ ਤਾਂ ਵੀ ਵਿਗੜਨੀ ਆ। ਤੇ ਉਹਦੇ ਨਾਲੋਂ ਚੰਗਾ ਤਾਂ ਕਿ ਮਾੜੇ ਬਣ ਕੇ ਵਿਗਾੜ ਹੀ ਲੈਨੇ ਆ ਆਪਾਂ। ਉਹ ਲੈ ਆ ਫੋਨ ਤੋਂ।
ਆਪਣੇ ਮੁੰਡੇ ਦੀਆਂ ਕਰਤੂਤਾਂ ਦਾ ਨਹੀਂ ਇਹਨੂੰ ਪਤਾ ਤੇ ਦੂਜਿਆਂ ਦਾ ਇਲਜ਼ਾਮ ਲਾਈ ਜਾਂਦੀ ਏ ਤੇ ਉਹਦੇ ਪਰਦੇ ਪਾਉਂਦੀ ਏ ਵੀ ਮੇਰਾ ਪੁੱਤਰ ਬੜਾ ਭਲਾ ਮਾਨਸ ਏ।
ਹਰ ਇੱਕ ਮਾਂ ਨੂੰ ਨਾ ਇਦਾਂ ਹੀ ਲੱਗਦਾ ਕਿ ਮੇਰਾ ਬੜਾ ਭਲਾ ਮਾਨਸ ਆ, ਬਾਕੀਆਂ ਦੇ ਜਿਹੜੇ ਆ ਉਹ ਸ਼ੈਤਾਨ ਨੇ।
ਸ਼ੈਤਾਨ ਨੇ ਆਂਦੀ ਨਹੀਂ ਮੇਰਾ ਹੀ ਬੀਬਾ ਮੁੰਡਾ, ਮੇਰੇ ਮੁੰਡੇ ਨੇ ਤਾਂ ਨਾ ਉਹਨੂੰ ਕੁੜੀ ਨੂੰ ਫੋਨ ਹੀ ਕੀਤੇ ਨੇ, ਨਾ ਬੋਲਟ ਮੰਗੇ ਨੇ, ਨਾ ਚੈਨੀਆਂ ਮੰਗੀਆਂ ਨੇ, ਤਾਂ ਤੁਸੀਂ ਇਹ ਰਿਸ਼ਤਾ ਟੰਦੇ ਹੋ। ਫਿੜੇ ਮੂੰਹ ਤੁਹਾਡੀ ਗੱਲ ਦਾ ਇਹੋ ਜੀ ਦਾ।
ਚੱਲ ਹੁਣ ਚੁੱਪ ਕਰ ਇੱਕ ਮਿੰਟ।
ਹੈਲੋ ਭੂਆ, ਸਤਿ ਸ੍ਰੀ ਅਕਾਲ।
ਆਪਣੇ ਆਪ 'ਚ ਪਤਾ ਨਹੀਂ ਬਣਿਆ ਕੀ ਫਿਰਦਾ ਵਾ। ਇਹਦਾ ਇਰਾਦਾ ਮੈਂ ਆਹ ਕੰਮ ਕਰਕੇ ਪਤਾ ਨਹੀਂ ਕਿੱਡਾ ਕੁ ਭਲੇ ਦਾ ਕੰਮ ਲੱਗਾ ਕਰਨ।
ਵਿੱਕੀ, ਭੀੜੀ ਤੌੜੀ ਵਾਂਗ ਰਿੱਝੀ ਜਾਣਾ ਵਾ ਤੇ ਕਰ ਲਾ ਰਿਸ਼ਤਾ, ਫਿਰ ਕੀ ਹੋ ਜਾਊਗਾ?
ਉਹ ਮਾਤਾ, ਕਿਹਾ ਤਾਂ ਹੈਗਾ ਮੈਂ ਨਹੀਂ ਕਰਨਾ ਰਿਸ਼ਤਾ ਤੇ ਨਹੀਂ ਕਰਨਾ।
ਤੇ ਫਿਰ ਬੁੜ ਬੁੜ ਕਿਉਂ ਕਰਨ ਡਿਆ ਵਾ?
ਉਹ ਬੁੜਬੁੜ ਤੇ ਮੈਂ ਇਹਨਾਂ ਨੂੰ ਕਰਨ ਡਿਆ ਵਾ, ਆਪਣੇ ਆਪ ਦੇ ਵਿੱਚ ਪਤਾ ਨਹੀਂ ਕੀ ਲੱਗਿਆ ਬਣ ਕੇ ਦੱਸਣ ਕਿ ਪਤਾ ਨਹੀਂ ਅਸੀਂ ਖਰੇ ਸਾਰੇ ਸੰਸਾਰ ਦੇ ਉੱਤੇ ਚੰਗੇ ਆ।
ਮੈਂ ਤੈਨੂੰ ਕਹਿੰਦੀ ਉਹ ਵੀ ਰਿਸ਼ਤਾ ਕਰ ਲਾ, ਇਹਨਾਂ ਸਾਡੀ ਹਿੱਕ ਤੇ ਦੀਵਾ ਚੜ ਕੇ ਬਾਲ ਦੇਣਾ ਹੀ।
ਮੈਂ ਨਹੀਂ ਕਰਨਾ ਮਾਤਾ ਰਿਸ਼ਤਾ, ਕਰ ਲੈਂਦੇ ਇਹਨਾਂ ਨੂੰ, ਕਰਦੇ ਆ ਨਾ, ਲੱਗ ਜੂ ਪਤਾ ਇਹਨਾਂ ਨੂੰ ਵੀ। ਪਤਾ ਕਿੰਨੀ ਗਿੱਠ ਲੰਮੀ ਜ਼ਬਾਨ ਆ ਕੁੜੀ ਦੀ, ਜਿਹੋ ਜਿਹੀਆਂ ਗੱਲਾਂ ਵਿਆਹ ਤੋਂ ਪਹਿਲਾਂ ਬਣਾਉਣ ਡਈ ਆ, ਇੱਕ ਵਾਰੀ ਵਿਆਹ ਹੋ ਲੈਂਦੇ ਇਹਨਾਂ ਨੂੰ ਵੀ ਲੋ ਲੱਗ ਜੂਗੀ।
ਤੇ ਜੇ ਤੇਰਾ ਨਾ ਹੋਇਆ ਤੇ ਫੇਰ ਕੀ ਕਰਾਂਗੇ?
ਮੇਰਾ ਕਿੱਦਾਂ ਨਾ ਹੋਇਆ? ਗੱਲ ਕਰ, ਇਹਨਾਂ ਨਾਲੋਂ ਪਹਿਲਾਂ ਕਰਾ ਕੇ ਦੱਸਾਂ।
ਗੱਲ ਤੇ ਫਿਰ ਇਦਾਂ ਹੀ ਹੋ ਵੀ ਫਿਰ ਪਹਿਲਾਂ ਹੀ ਕਰਨਾ ਹੀ ਇਹਨਾਂ ਨਾਲੋਂ, ਇਹਨਾਂ ਨੂੰ ਦੱਸਣਾ ਹੀ ਹੋ ਇੱਕ ਵਾਰੀ ਕਰਕੇ।
ਤੂੰ ਮਾਤਾ ਫਿਕਰ ਨਾ ਕਰ, ਮੈਂ ਇਹਦੇ ਨਾਲੋਂ ਪਹਿਲਾਂ ਵਿਆਹ ਕਰਕੇ ਦੱਸੂਗਾ।
ਹੈਗੀ ਉਹ ਕੋਈ ਕੁੜੀ ਹੱਥਾਂ 'ਚ?
ਆਹੋ, ਕੁੜੀ ਤੇ ਇੱਕ ਹੈਗੀ ਆ, ਪਰ ਤੂੰ ਨਾ ਨੁਕਸ ਬਿੰਨੀਆਂ ਕੱਢੀ।
ਉਹ ਭਰਾਵਾ, ਮੈਂ ਕਿੱਥੋਂ ਕੱਢਣੀ ਆ? ਮੈਂ ਤਾਂ ਆਖਣ ਲੱਗੀ ਆ ਵੀ ਤੂੰ ਨਾ ਕੱਢੀ ਕਿਤੇ।
ਨਹੀਂ, ਮੈਂ ਨਹੀਂ ਕੱਢਦਾ। ਮੈਨੂੰ ਤੇ ਪਸੰਦ ਵਾ ਕੁੜੀ, ਚੰਗੀ ਭਲੀ ਆ, ਬਹੁਤ ਵਧੀਆ ਸੋਹਣੀ ਆ, ਮੂੰਹ ਮੱਥੇ ਲੱਗਦੀ ਆ।
ਜਿੱਦਾਂ ਦੀ ਹੋਵੇਗੀ ਕਰ ਲਾਂਗੇ। ਇਹਦਾ ਨਹੀਂ ਮੈਂ ਹੋਣ ਦੇਣਾ, ਜਿੱਥੋਂ ਤੱਕ ਮੇਰੇ ਕੋਲ ਜ਼ੋਰ ਲੱਗਾ ਮੈਂ ਲਾਉਣਾ ਵਾ। ਇਹ ਕੀ ਯਾਦ ਕਰਨਗੇ?
ਨਹੀਂ ਮੰਮੀ, ਤੁਸੀਂ ਨਾ ਅੜਚਨ ਪਾਇਓ ਕੋਈ ਵੀ।
ਨਾ
ਹੋਣ ਦੋ, ਹੋਣ ਦੋ ਨਾ, ਦਿਨੇ ਤਾਰੇ ਵਿਖਾ ਲਿਆ ਕਰੂਗੀ ਨਾ ਉਹ ਇੱਥੇ ਆ ਕੇ, ਤੇ ਤੁਸੀਂ ਗੱਲ ਕਰਿਓ। ਉਹ ਨਾਲੇ ਲੋਕਾਂ ਨੇ ਇਹੋ ਹੀ ਕਿਹਾ ਕਰਨਾ ਕਿ ਆਹ ਵਿੱਕੀ ਨੇ ਛੱਡੀ ਸੀ, ਇਹਨੇ ਵਿਆਹ ਲਿਆਂਦੀ ਹੈ। ਉਹ ਥੂ ਥੂ ਇਹਦੀ ਹੋਣੀ ਆ। ਇਹਨੂੰ ਕੀ ਲੱਗਦਾ ਵਾ ਇਹ ਨੇਕੀ ਦਾ ਕੰਮ ਲੱਗਾ ਕਰਨਾ ਕੰਮ ਕਰਕੇ? ਕੋਈ ਗੱਲ ਨਹੀਂ, ਕਰਾ ਲੈਣ ਦੋ।
ਜੇ ਤੇ ਇਸ ਗੱਲ ਵੱਲ ਜਾਣਗੇ ਨਾ, ਤੇ ਫੇਰ ਇਹਨਾਂ ਦੀ ਬੇਇੱਜ਼ਤੀ ਵੀ ਬੜੀ ਹੋਣੀ ਓ ਇਸ ਕੰਮ ਦੇ ਵਿੱਚ।
ਤੇ ਹੋਰ ਕੀ, ਇਹ ਸਾਡੇ ਸਿਰ ਚੜ ਕੇ ਲੱਗਾ ਵਾ ਆਹ ਕੰਮ ਕਰਨ ਕਿ ਮੈਂ ਪਤਾ ਨਹੀਂ ਆਹ ਕੰਮ ਕਰਕੇ ਕਿੰਨਾ ਕੁ ਚੰਗਾ ਬਣ ਜਾਣਾ ਵਾ। ਇਹਨੇ ਸਾਡੇ ਛਿੱਤਰ ਥੱਲੇ ਰਹਿਣਾ, ਵੇਖ ਲਿਓ ਸਾਰੀ ਉਮਰ।
ਚੱਲ ਕਰਦੇ ਫਿਰ ਇਹਨਾਂ ਨੂੰ, ਜਿਹੜਾ ਸਾਨੂੰ ਪੁੱਛੇਗਾ ਅਸੀਂ ਇਹੋ ਹੀ ਆਖਿਆ ਕਰਨਾ, ਸਾਡੀ ਮੰਗ ਹੀ ਇਹਨੇ ਵਿਆਹ ਲਈ।
ਆਹੋ।
ਠੀਕ ਹੈ ਨਾ? ਅਸੀਂ ਨਹੀਂ ਕੀਤਾ, ਕਈ ਗੱਲਾਂ ਬਣ ਜਾਂਦੀਆਂ ਵਾ।
ਮਨਪ੍ਰੀਤ, ਫੋਨ ਲਾਉਣ ਡਈ ਆ ਵੀ ਛੇਤੀ ਆਓ, ਛੇਤੀ ਆਓ।
ਹਾਂਜੀ।
ਕੀ ਗੱਲ ਆ, ਸੁੱਖ ਤਾਂ ਹੈ?
ਲੈ ਹੁਣ ਤੇ ਵਧਾਈ ਬਣ ਗਈ ਆ।
ਹਾਂ।
ਹੁਣ ਤੇ ਉਧਰੋਂ ਫੋਨ ਆ ਗਿਆ ਸੀ ਕਵਲ ਦਾ, ਜੇ ਹੁਣੇ ਹੀ ਆਇਆ ਸੀ।
ਅੱਛਾ।
ਤੇ ਮੰਨ ਗਏ ਆ ਉਹ। ਉਹ ਤੇ ਰੱਬ ਨੇ ਨੇੜੇ ਹੋ ਕੇ ਸੁਣੀ ਆਪਣੀ, ਤੇ ਆਪਣੀ ਵੀ ਰਹਿ ਰਹਿ ਗਈ ਸਾਰੇ ਪਾਸਿਆਂ ਤੋਂ।
ਹਾਏ ਹਾਏ, ਉਹ ਲਾਗੇ ਆ ਗੁਆਂਢ, ਉਹ ਨਾ ਪੰਗਾ ਪਾ ਦੇਣ ਕਿਤੇ।
ਚਾਚੀ, ਪਾਉਂਦੇ ਪੰਗਾ ਤੇ ਪਾਉਂਦੇ ਰਹਿਣ, ਉਹਨਾਂ ਹੀ ਪੰਗਾ ਪਾਇਆ ਸੀ, ਆਪੇ ਚਾਰ ਦਿਨ ਕੰਡੇ ਕੁੰਡੇ ਲੂ ਕੇ ਹਟ ਜਾਣਗੇ।
ਚੱਲ ਆ ਚੰਗਾ ਹੋਇਆ, ਸਾਡੇ ਵੀ ਗੁਆਂਢ ਮੱਥਾ ਸੀ ਤੇ ਸਾਡੇ ਵੀ ਕਿੜਕਿੜੀ ਹੁੰਦੀ ਰਹਿਣੀ ਸੀਗੀ।
ਹੋਰ ਲੈ ਹੁਣ ਤੇ ਸੰਦੀਪ ਵਾਲੀ ਵੀ ਵਧਾਈ ਬਣੀ ਐ, ਸਰਦਾਰ ਮੁੰਡਾ ਲੱਭਦੀ, ਹੁਣ ਸਰਦਾਰ ਮੁੰਡਾ ਹੀ ਲੱਭ ਗਿਆ ਇਹਨੂੰ।
ਇਹਦੀ ਖਾਹਿਸ਼ ਵੀ ਪੂਰੀ ਹੋ ਗਈ ਆ।
ਆਹੋ, ਕਿ ਹੁਣ ਤੇ ਖੁਸ਼ ਆ ਨਾ?
ਚੱਲ ਭੈਣਾ, ਆਹ ਤੇ ਵਧੀਆ ਹੋਇਆ, ਅਸੀਂ ਵੀ ਜਾ ਕੇ ਸੋਨੂ ਨੂੰ ਦੱਸੀਏ, ਉਹ ਬੜੀ ਟੈਨਸ਼ਨ ਲੈਣ ਡਿਆ ਈ ਕੰਜਰ।
ਨਹੀਂ ਨਹੀਂ, ਹੁਣ ਨਹੀਂ ਟੈਨਸ਼ਨ ਲੈਣ ਦੀ ਲੋੜ ਹੈਗੀ, ਹੁਣ ਤੇ ਨਾ ਤਿਆਰੀਆਂ ਕਰੋ ਤੁਸੀਂ।
ਆਹੋ, ਨਹੀਂ ਉਹਨੇ ਤੇ ਖੁਸ਼ ਹੀ ਹੋ ਜਾਣਾ ਵਾ।
ਚੰਗਾ ਵਾ ਕੇ।
ਚੰਗਾ ਫਿਰ ਅਸੀਂ ਚੱਲਦੇ ਹੈਂ।
ਚੰਗਾ ਚੰਗਾ।
ਵਿੱਕੀ, ਕੀ ਹੋ ਗਿਆ?
ਆਂਟੀ ਜੀ।
ਇਹਨੇ ਹੁਣ ਵੀ ਹੱਸਣਾ ਜੇ।
ਰਿਸ਼ਤਾ ਤੇ ਵੀਰੋ ਤੇ ਨਹੀਂ ਹੁਣ ਹੋਣਾ, ਕੰਮ ਖਰਾਬ ਹੀ ਅੱਜ। ਚਲੋ। ਤਰਾਜ, ਉਹ ਤੂੰ ਤਰਾਜ ਦੀ ਗੱਲ ਕਰਦਾ?
ਇਤਰਾਜ਼, ਉਹ ਪੂਰਾ ਇਤਰਾਜ਼ ਆ।
ਹਾਂ, ਪੂਰਾ ਇਤਰਾਜ਼ ਆ ਭਾਈ ਮੈਨੂੰ।
ਤੂੰ ਤਾਂ ਮੇਰੀ ਹੱਕ ਦੇ ਦੀਵਾ ਲੱਗਾ ਬਾਲਣ।
ਜੇ ਤੂੰ ਆਹ ਕੰਮ ਕਰੇਗਾ, ਜੇ ਤੂੰ ਆਹ ਕੰਮ ਕੀਤਾ ਤਾਂ ਸਮਝ ਲੈ ਤੂੰ ਮੇਰੇ ਭਾਜੀ ਚੜਾਈ ਸਿਰ ਤੇ।
ਤਰਾਜ ਤੈਨੂੰ ਪੂਰਾ ਹੀ ਆ, ਵੀਡੀਓ ਬਣਾਉਣ ਡਈ ਆ।
ਹੈ, ਪੂਰਾ ਇਤਰਾਜ਼ ਆ ਮੈਨੂੰ।
ਚਲੋ।
ਚੱਲ।
ਸਮਝੇ ਹੋਈ।
ਥੱਲੇ ਹੋਣੀ, ਥੱਲੇ ਹੋ।
ਵਰਤ ਏਦਾਂ ਹੀ ਆ।
ਹੱਦ ਹੋ ਗਈ ਆ।
ਜੇ ਮਾਮੀ ਦੇ ਮੂੰਹ ਨਿਕਲ ਗਈ, ਬਿੱਲੀ ਆ ਗਈ ਥੱਲੇ ਮਾਰ ਫੇਰ।
ਤੇ ਉਹ ਮੈਨੂੰ ਸਮਝ ਹੀ ਉਹ ਲੱਗੀ ਆ।
ਮੈਨੂੰ ਵੀ ਉਹੀ ਲੱਗਾ, ਮੈਂ ਥੱਲੇ ਆਈ ਗਏ ਤੇ।
ਆਹੋ। ਆ ਗਿਆ ਤੇ ਆਈ ਕਰੀਏ।
ਉਹ ਨਹੀਂ, ਮੈਂ ਬਿੱਲੀ ਥੱਲੇ ਬਾਹਰ ਆ ਗਈ ਆ।
ਥੱਲੇ ਥੱਲੇ।
ਨਾ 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 ਪੁੱਤਰਾ, ਉਹ ਗੱਲ ਹੀ ਜਿਹੜੀ ਤੂੰ ਕਹੀ ਆ।
ਉਹ ਗੱਲ
ਚਲੋ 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 ਕਰੀਏ, ਠੀਕ, ਬਸ ਬਸ ਬਸ। ਆ ਨਹੀਂ, ਆ ਗੱਲ ਹੀ ਪੁੱਠੀ ਹੋਈ ਆ ਤੇ।
ਕੱਟ ਲਾ ਦੀ ਵਿੱਚ।
ਹੱਦ ਹੋ ਗਈ।
ਨਹੀਂ ਆਖਿਆ ਕਮਲ ਤੂੰ ਇਹੋ ਹੀ।
ਉਹ ਮੈਂ ਇਹ ਕਿਹਾ, ਮੈਂ ਕਿਹਾ ਇਹ ਡਾਇਲੌਗ ਬੋਲਿਓ, ਲੈ ਵਿੱਕੀ ਆ ਗਈ ਆ ਬਿੱਲੀ ਥੱਲਿਓਂ ਬਾਹਰ। ਇਹ ਸਾਲਿਆਂ ਦੀ ਥੱਲਿਓਂ ਨੂੰ ਥੱਲਿਓਂ ਬਣਾਤਾ।
ਆ ਤੇ ਨਹੀਂ ਨਹੀਂ, ਆਓ ਬਿੱਲੀ ਦੀ ਹੁਣ ਛੱਡੋ ਗੱਲ, ਚੱਲੋ ਹੁਣ
ਛੱਡੋ ਹੁਣ,
ਬਿੱਲੀ ਛੱਡੋ ਹੁਣ।
ਸੀਨ ਕਰੀਏ। ਆਹੋ।
ਬਿੱਲੀ ਰਹਿਣ ਦੋ।